ਵੀ ਜਦੋਂ ਤੁਸੀਂ ਸਹੀ ਕੰਮ ਕਰਦੇ ਹੋ, ਠੀਕ ਹੈ ਜੀ, ਜੈਨੂਅਨ ਜਿਵੇਂ ਕੰਪਨੀ ਵਾਂਗੂ ਹੀ ਕੰਮ ਕਰਦੇ ਹੋ ਜਿਹੜੇ ਮਿਸਤਰੀ, ਦੋ ਤਿੰਨ ਸੌ ਰੁਪਏ ਦਾ ਫਰਕ ਪੈਂਦਾ ਜੀ।
ਹਾਂ।
ਪੇਪਰ ਨਵੇਂ ਪਾ ਦਿਓ, ਸਟਿੱਕਾਂ ਨਵੀਆਂ ਪਾਓ, ਠੀਕ ਹੈ ਜੀ।
ਹੂੰ।
ਗੰਦਾ ਮੰਦਾ ਨਾ ਸਟਿੱਕਰ ਨੂੰ ਬੰਨੋ, ਸਾਫ਼ ਕਰੋ ਟਕਾ ਕੇ, ਸਾਫ਼ ਹੋਈ ਹੋਵੇ ਮੋਟਰ, ਮਿੱਟੀ ਮੁੱਟੀ ਵਿੱਚੋਂ ਨਿਕਲੀ ਹੋਵੇ। ਤੇ ਉਹਦੇ ਵਿੱਚ ਐ ਜੀ ਵੀ ਜਦੋਂ ਤੁਸੀਂ ਉਹਦੇ 'ਚ ਪੇਪਰ, ਸਟਿੱਕਾਂ ਤੇ ਉਹਦੀ ਵੈਂਡਿੰਗ ਸਲੀਵ ਨਾਲ ਵੈਂਡਿੰਗ ਬੰਨੋ, ਤੇ ਜਿਹੜੇ ਜੁਆਇੰਟ ਆ ਮੇਨ ਜੁਆਇੰਟ ਬਹੁਤ ਜ਼ਿਆਦਾ ਨੱਬੇ ਪਰਸੈਂਟ ਮਿਸਤਰੀ ਜਿਹੜੇ ਮਰੋੜੀ ਮਾਰ ਦਿੰਦੇ ਬਾਈ।
ਹੂੰ। ਹਾਂ।
ਨਹੀਂ ਯਾਰ ਉਹ ਗੱਲ ਨਹੀਂ ਬਣ। ਜਿਹੜਾ ਮੇਨ ਜ਼ਿਮੀਂਦਾਰ ਨੂੰ ਇਹ ਗੱਲ ਹੁੰਦੀ ਹੈ ਵੀ ਪਾਣੀ ਯਾਰ ਆਪਾਂ ਨੂੰ ਚਾਹੀਦਾ, ਪਾਣੀ ਵੱਧ ਚਾਹੀਦਾ, ਪਾਣੀ ਡਾਂਗ ਵਾਂਗੂ ਸਿੱਟੇ, ਪਾਣੀ ਗੰਨੇ ਮੈਂ ਐਂ ਹੀ ਕਰੀ ਜਾਂਦੇ ਨਾ ਜੀ। ਹੁਣ ਤੁਹਾਡੇ ਕੋਲੇ ਮੰਨ ਕੇ ਚਲੋ ਤੁਸੀਂ ਘਰ ਮੋਟਰ ਪਾਉਣੀ ਹੈ ਨਾ, ਛੋਟੇ ਥੋੜਾ ਜਿਹਾ ਥਾਂ ਆ, ਠੀਕ ਹੈ ਨਾ ਜੀ, ਤੁਸੀਂ ਲੌਂਗ ਟਾਈਮ ਚਲਾਉਣੀ ਆ ਤੇ ਲੰਮਾ ਸਮਾਂ ਤੁਹਾਨੂੰ ਮੋਟਰ ਚੇਂਜ ਨਾ ਕਰਨੀ ਪਵੇ, ਠੀਕ ਹੈ ਜੀ, ਤੇ ਤੁਹਾਨੂੰ ਲੋਡ ਵੀ ਥੋੜਾ ਚਾਹੀਦਾ ਸਾਢੇ ਸੱਤ ਐਚ ਪੀ ਦਾ, ਤੁਹਾਡੇ ਵਾਸਤੇ ਆਹ ਪੰਪ ਬਣਿਆ ਜੀ।
ਹਾਂ ਹਾਂ ਹਾਂ। ਬਿਲਕੁਲ। ਬਿਲਕੁਲ।
ਤੁਸੀਂ ਕੰਪਨੀ ਦੀ ਮੋਟਰ ਲੈ ਰਹੇ ਹੋ, ਤੁਸੀਂ ਮੋਟਰ ਯਾਰ ਕੰਪਨੀ ਦੀ ਨਾ ਨੇਮ ਉੱਤੇ ਪਲੇਟ ਲੱਗੀ ਹੁੰਦੀ ਆ, ਉਹਦੇ ਉੱਤੇ ਨਾ ਜੀ ਇੱਕ ਲਿਖਿਆ ਹੁੰਦਾ ਉਹਨਾਂ ਨੇ ਹੈੱਡ, ਉਹ ਜਿਹੜਾ ਹੈੱਡ ਲਿਖਿਆ ਹੁੰਦਾ ਨਾਲ ਉਹਨਾਂ ਨੇ ਡਿਲੀਵਰੀ ਸਾਈਜ਼ ਲਿਖਿਆ ਹੁੰਦਾ, ਠੀਕ ਹੈ, ਜਾਂ ਡੀ ਸਾਈਜ਼ ਲਿਖਿਆ ਹੁੰਦਾ।
ਤੁਹਾਨੂੰ ਵੀ ਠੀਕ ਆ।
ਉਹਦਾ ਡਿਲੀਵਰੀ ਸਾਈਜ਼ ਦਾ ਮਤਲਬ ਹੁੰਦਾ ਵੀ ਡਿਲੀਵਰੀ ਸਾਈਜ਼ ਤੁਸੀਂ ਇਹਨੂੰ ਇਹ ਦਿਓ। ਪੁਰਾਣੀ ਮੋਟਰ 'ਚ ਜਾਣਾ ਚਾਹੀਦਾ, ਦੇਖ ਕੇ ਲਓ, ਮੈਗਰ ਮੀਟਰ ਮਾਰ ਕੇ ਲਓ, ਠੀਕ ਹੈ ਜੀ। ਤੁਸੀਂ ਉਹਨੂੰ ਮੈਗਰ ਚੈੱਕ ਕਰ ਲਓ, ਮੋਟਰ ਲੈਣ ਜਾਂਦੇ ਹੋ ਮੈਗਰ ਮੀਟਰ ਮਾਰ ਲਓ, ਠੀਕ ਹੈ ਜੀ, ਮੈਗਰ ਮੀਟਰ ਪਾਸ ਆ ਉਹ ਮੋਟਰ, ਠੀਕ ਹੈ ਜੀ, ਬੋਡੀ ਟੱਚ ਜਾਂ ਮੈਗਰ ਮੀਟਰ ਨਹੀਂ ਹੈਗਾ ਤਾਂ ਕਲੰਪ ਮੀਟਰ ਦੇ ਨਾਲ ਵੀ ਪਤਾ ਲੱਗ ਜਾਂਦਾ।
ਹੂੰ। ਚਲੋ।
ਚੱਲ ਇਹਦੇ 'ਚ ਜਿਵੇਂ ਜੀ ਸੂਈ ਨਹੀਂ ਉੱਠੂਗੀ, ਜੇ ਤੁਸੀਂ ਆਹ ਦੇਖੋ ਜੀ ਤਿੰਨੇ ਤਿੰਨੇ ਤਾਰਾਂ ਨੂੰ ਲਾ ਕੇ ਨਾ ਜੀ ਸੂਈ ਨਹੀਂ ਉੱਠੂਗੀ ਬਿਲਕੁਲ ਵੀ।
ਹਾਂ ਹਾਂ।
ਇਹ ਚਾਰਜ ਹੋ ਗਈਆਂ ਕਵੈਲਾਂ ਜੀ, ਇਹ ਪਟਾਕਾ ਵੀ ਮਾਰਨਗੀਆਂ।
ਠੀਕ, ਓਕੇ, ਹਾਂ, ਠੀਕ ਆ।
ਹਾਂਜੀ, ਠੀਕ ਹੈ ਜੀ। ਆਹ ਛੋਟਾ ਜਿਹਾ ਪਟਾਕਾ ਵੀ ਤਾਰ ਚੋਂ ਕੋਇਲ ਚਾਰਜ ਪਾਣੀ 'ਚ ਹੀ ਹੈ ਜੀ, ਇਹ ਮੋਟਰ ਭਰੀ ਵੀ ਆ ਪਾਣੀ ਨਾਲ।
ਅੱਗੇ ਕੰਮ ਪਾਣੀ 'ਚ ਸੁੱਟ ਕੇ ਕਰਦੇ ਹੁੰਦੇ ਸੀ। ਭਰੀ ਵੀ ਪਾਣੀ ਪਾਇਆ ਹੋਇਆ।
ਹਾਂ, ਆਲਰੇਡੀ ਪਾਣੀ ਨਾਲ ਭਰੀ ਵੀ ਹੈ ਜੀ ਇਹ। ਹਾਂ, ਜਿਹੜਾ ਬੋਰ ਰੇਤਾ ਮਾਰਦਾ ਉਹਦੇ ਬੁਸ਼ ਜ਼ਰੂਰ ਪੰਪ ਦੇ ਟਾਈਮ ਨਾਲ ਲਵਾਓ। ਦੋਵਾਂ ਸਾਲਾਂ ਬਾਅਦ ਤਿੰਨਾਂ ਬਾਅਦ ਮੋਟਰ ਨੂੰ ਕੱਢ ਕੇ ਦੇਖ ਲਓ। ਜ਼ਰੂਰੀ ਨਹੀਂਗਾ ਵੀ ਮੋਟਰ ਤੇ ਪੰਪ 'ਚ ਹੀ ਪ੍ਰੋਬਲਮ ਹੋਵੇ, ਤੁਹਾਡੀ ਡਿਲੀਵਰੀ 'ਚ ਵੀ ਪ੍ਰੋਬਲਮ ਹੋ ਸਕਦੀ ਹੈ। ਕੰਪਨੀਆਂ ਦੇ ਵਿੱਚ ਸਭ ਕੁਝ ਹੀ ਹੈਗਾ, ਲੈਣ ਵਾਲੇ ਤੇ ਵੇਚਣ ਵਾਲੇ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕੀ ਲੈਣਾ। ਮੋਟਰ ਤੁਸੀਂ ਨਜਾਇਜ਼ ਹੀ ਪਾਣੀ ਘੁੱਟ ਦੱਬੀ ਜਾਂਦੇ ਹੋ। ਮੋਟਰ ਤੁਹਾਡੀ ਪਈ ਹੈ, ਮੰਨ ਕੇ ਚਲੋ ਤੁਸੀਂ ਅੱਸੀ ਫੁੱਟ ਤੇ ਪਾਉਣੀ ਆ, ਪੰਪ ਤੁਸੀਂ ਲੈ ਕੇ ਡੇਢ ਸੌ ਫੁੱਟ ਵਾਲਾ, ਉਹਨੇ ਵੀ ਨਹੀਂ ਤੁਹਾਨੂੰ ਸਹੀ ਰਿਜ਼ਲਟ ਦੇਣਾ। ਪੁਰਾਣੀ ਮੋਟਰ ਲੈਣ ਸਮੇਂ ਤੁਸੀਂ ਪੂਰੇ ਦਾ ਪੂਰਾ ਉਹਨੂੰ ਘੋਖ ਕੇ ਲਓ, ਰੰਗ ਦੇਖ ਕੇ ਜਾਂ ਉਹਦੀ ਇਹ ਦੇਖ ਕੇ ਨਾ, ਹਾਲਤ ਦੇਖ ਕੇ ਨਾ ਲਓ। ਕਈ ਵਾਰੀ ਕੀ ਹੁੰਦਾ ਹੈ, ਗਰਮ ਹੋ ਕੇ ਮੋਟਰ ਨਾ ਚੂੜੀ ਛੱਡ ਦਿੰਦੀ, ਇੱਥੋਂ ਮੋਟਰ ਹੀ ਡਿੱਗ ਪੈਂਦੀ ਆ।
ਤਾਂ ਡਿੱਗਣੀ ਆ ਫਿਰ।
ਹਾਂ, ਡਿਲੀਵਰੀ ਇੱਥੋਂ ਲਮਕਦੀ ਰਹਿ ਜਾਣੀ ਆ, ਠੀਕ ਹੈ ਜੀ, ਮੋਟਰ ਹੀ ਡਿੱਗ ਪੈਣੀ।
ਹਾਂ।
ਕੁਛ ਕੁ ਰੋਲ ਸਾਡਾ ਲੈਣ ਵਾਲਿਆਂ ਦਾ ਵੀ ਹੁੰਦਾ ਹੈ, ਠੀਕ ਹੈ ਜੀ। ਸਾਨੂੰ ਲੈਣ ਵਾਲਿਆਂ ਨੂੰ ਵੀ ਬਹੁਤਿਆਂ ਨੂੰ ਚੀਜ਼ ਦਾ ਲੈਣੀ ਨਹੀਂ ਆਉਂਦੀ ਹੁੰਦੀ, ਬਦਲ ਕੇ ਗਰਾਰੀ ਇਹ ਹੁੰਦੀ ਆ ਵੀ ਕੰਪਨੀ ਵੈਂਡ ਹੀ ਮਿਲ ਜੇ, ਠੀਕ ਹੈ ਜੀ। ਕੰਪਨੀ ਵੈਂਡ ਦੀ ਨਿਸ਼ਾਨੀ ਕੀ ਪਤਾ ਹੋਊਗੀ ਜ਼ਿਮੀਂਦਾਰ ਨੂੰ, ਕੁਛ ਵੀ ਨਹੀਂ ਪਤਾ। ਟੋਟਾ ਮੰਗਣ ਦੇ ਤੁਸੀਂ ਸਿਰਫ ਧੁਰ ਲਈ ਮਾਰਦੀ ਨਾ ਵੇਖੋ, ਤਾਂ ਤੁਸੀਂ ਬੋਰ ਦੇ ਕੋਲੇ ਜਾ ਕੇ ਕੰਨ ਕਰਕੇ ਸੁਣੋਗੇ ਤੁਹਾਨੂੰ ਆਵਾਜ਼ ਆਊਗੀ ਪੰਪ ਦੀ ਸਾਊਂਡ। ਉਹ ਜਾਨੀ ਐ ਨਹੀਂ ਹੈਗਾ ਵੀ ਤੁਸੀਂ ਕਹਿ ਦੋਗੇ ਵੀ ਚਾਲੀ ਫੁੱਟ ਡੋਬਤੀ ਮੋਟਰ ਤੇ ਮੋਟਰ ਚੱਲੂਗੀ। ਸੱਤ ਸੌ ਵਾਲੇ ਬੋਰ ਦੇ ਵਿੱਚ ਉਹ ਥਿਊਰੀ ਨਹੀਂ ਕੰਮ ਕਰਦੀ ਹੈਗੀ। ਉਹਦੇ ਆਪਦੇ ਗੁਣ ਆ ਜਿਸਤੀ ਦੇ ਤੇ ਆਪਦੇ ਔਗਣ ਆ, ਇਹਦੇ ਆਪਦੇ ਗੁਣਾਂ ਤੇ ਆਪਦੇ ਔਗਣ।
ਅੱਛਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੇਖਣ ਵਾਲਿਆਂ ਨੂੰ। ਤੇ ਬਾਈ ਹੁਣੀ ਅੱਜ ਆਪਣੇ ਕੋਲੇ ਆਏ ਆ ਮੋਟਰ ਰਿਪੇਅਰ ਕਰਾਉਣ। ਤੇ ਆਪਾਂ ਹਾਂਜੀ, ਤੇ ਆਪਾਂ ਅੱਜ ਮੋਟਰ ਬਾਰੇ ਬਾਈ ਕਹਿੰਦਾ ਵੀ ਸਾਰਿਆਂ ਨੂੰ ਦੱਸ ਬਈ ਸੀਜ਼ਨ ਅਗਾਂਹ ਆਉਂਦਾ ਪ੍ਰੈਸ਼ਰ।
ਮੋਟਰ ਸੜ ਗਈ ਯਾਰ। ਦੇਖ ਉਹਨਾਂ ਯਾਰ ਸੀਜ਼ਨ ਸ਼ੁਰੂ ਹੈ ਨਾ, ਕਈਆਂ ਨੇ ਸਾਢੇ ਸੱਤ ਤੋਂ ਦਸ ਕਰ ਲਈਆਂ, ਦਸ ਸਾਲ ਨੇ ਬਾਰਾਂ ਕਰ ਲਈਆਂ, ਮਜਬੂਰੀ ਆ।
ਹਾਂਜੀ ਹਾਂਜੀ ਹਾਂ, ਪਾਣੀ ਘੱਟ ਆਇਆ ਇਹਨਾਂ ਦਿਨਾਂ 'ਚ, ਇਹ ਲਫ਼ਜ਼ ਬਹੁਤ ਸੁਣਦਾ
ਤੇ ਉਹਦੇ ਵਿੱਚ ਯਾਰ ਠੱਗੀ ਬਹੁਤ ਹੋ ਜਾਂਦੀ ਯਾਰ। ਕੋਈ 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 ਇਹੋ ਜਿਹੇ ਟ੍ਰਿਕ ਜੇ ਕੋਈ ਹੋਣ ਵੀ ਬੰਦੇ ਨੂੰ ਯਾਰ ਸੌਖਾ ਪਛਾਣ ਲਵੇ ਵੀ ਹਾਂ ਯਾਰ ਇਹ ਇਹ ਉਹਦੀ ਬੈਂਡਿੰਗ ਸਹੀ ਆ ਜਾਂ ਇਹ ਸਹੀ ਆ ਮੋਟਰ, ਕੁਛ ਕੁ ਨਿਸ਼ਾਨੀਆਂ ਹੀ ਆ, ਹੁਣ ਬੰਦਾ ਤੁਰੰਤ ਜਾ ਕੇ ਉਹ ਚੀਜ਼ ਨੂੰ ਬੁੱਝ ਲਵੇ।
ਇਹ ਵੈਸੇ ਤਾਂ ਜੀ। ਹਾਂਜੀ ਹੂੰ ਇੱਕ ਤਾਂ ਜੀ ਸੈਕਿੰਡ ਹੈਂਡ ਮੋਟਰ ਲੈਣ ਦੇ ਵਿੱਚ ਨਾ ਕਿਸਾਨ ਜਿਹੜਾ ਆ ਉਹ ਬਹੁਤ ਜ਼ਿਆਦਾ ਖਿੱਚ ਦਿਖਾਉਂਦਾ ਆ। ਸੈਕਿੰਡ ਹੈਂਡ ਦੇ ਵਿੱਚ ਹੀ ਜ਼ਿਆਦਾ ਠੱਗੀ ਵੀ ਸੈਕਿੰਡ ਹੈਂਡ 'ਚ ਹੀ ਵੱਜਦੀ ਆ ਜੀ।
ਹਾਂ,
ਉਹ ਇਹ ਆ ਵੀ ਕਈ ਵੇਲੇ ਨਾ ਕੀ ਹੁੰਦਾ, ਰਿਪੇਅਰ ਰਿਪੂਰ ਕੀਤੀ ਹੁੰਦੀ ਆ, ਸਟੈਂਪ ਸਟੂੰਪ ਬਣਾਈ ਹੁੰਦੀ ਆ ਮਿਸਤਰੀ ਨੇ, ਤੇ ਉਹ ਮੋਟਰ ਟੁੱਥ ਮੁੱਥ ਕਰਕੇ ਦੇ ਦਿੰਦਾ ਜੀ। ਹੁਣ ਬਾਹਰੋਂ ਬੋਡੀ ਲੈਣ ਤੋਂ ਤਾਂ ਪਤਾ ਨਹੀਂ ਲੱਗਣਾ ਹਾਂਜੀ ਵੀ ਕੀ ਉਹਦੇ ਅੰਦਰ ਹੈਗਾ ਕੀ ਨਹੀਂ ਹੈਗਾ, ਹਨਾ ਜੀ।
ਬਾਹਰੋਂ ਤਾਂ ਹੋ ਸਕਦਾ ਨਵੇਂ ਵਾਂਗੂ ਹੋਵੇ,
ਤੇ ਜਦੋਂ ਉਹ ਤੁਸੀਂ ਲੈ ਕੇ ਪਾਉਂਦੇ ਹੋ ਤੁਹਾਨੂੰ ਫੇਰ ਹੀ, ਜੇ ਮੰਨ ਕੇ ਚਲੋ ਵੀ ਸੀਜ਼ਨ ਤੇ ਦੋ ਵਾਰੀ ਵੀ ਖਰਾਬ ਕਰ ਗਈ, ਉਹ ਨਵੀਂ ਨਾਲੋਂ ਮਹਿੰਗੀ ਪੈ ਜਾਂਦੀ ਹੈ, ਨਾਲੇ ਖੱਜਲ ਖੁਆਰੀ ਵਾਧੇ ਦੀ ਹੁੰਦੀ ਹੈ ਜੀ।
ਇੱਕ ਵਾਰੀ ਵੀ ਖਰਾਬ ਕਰ ਗਈ ਨਵੇਂ ਨੂੰ ਮਹਿੰਗੀ ਪੈ ਗਈ।
ਹਾਂ, ਨਵੀਂ ਨਾਲੋਂ ਮਹਿੰਗੀ ਪੈ ਜਾਂਦੀ ਹੈ ਜੀ ਉਹ।
ਸਹੀ ਗੱਲ ਆ।
ਠੀਕ ਹੈ ਜੀ। ਇਹਦੇ ਵਿੱਚ ਕੁਛ ਕੁ ਤਾਂ ਰੋਲ ਮਿਸਤਰੀ ਭਰਾਵਾਂ ਦਾ ਵੀ ਹੁੰਦਾ ਆ, ਕੁਛ ਕੁ ਰੋਲ ਸਾਡਾ ਲੈਣ ਵਾਲਿਆਂ ਦਾ ਵੀ ਹੁੰਦਾ ਆ। ਠੀਕ ਹੈ ਜੀ। ਸਾਨੂੰ ਲੈਣ ਵਾਲਿਆਂ ਨੂੰ ਵੀ ਬਹੁਤਿਆਂ ਨੂੰ ਚੀਜ਼ ਦਾ ਲੈਣੀ ਨਹੀਂ ਆਉਂਦੀ ਹੁੰਦੀ, ਮਤਲਬ ਕਿ ਗਰਾਰੀ ਇਹ ਹੁੰਦੀ ਆ ਵੀ ਕੰਪਨੀ ਵੈਂਡ ਹੀ ਮਿਲ ਜੇ। ਠੀਕ ਹੈ ਜੀ। ਕੰਪਨੀ ਵੈਂਡ ਦੀ ਨਿਸ਼ਾਨੀ ਕੀ ਪਤਾ ਹੋਊਗੀ ਜ਼ਿਮੀਂਦਾਰ ਨੂੰ? ਕੁਛ ਵੀ ਨਹੀਂ ਪਤਾ। ਮੰਨ ਕੇ ਚਲੋ ਮੈਂ ਝੂਠ ਬੋਲਣ ਤੇ ਆ ਗਿਆ, ਮੈਂ ਕਹਤਾ ਜੀ ਕੰਪਨੀ ਵੈਂਡ ਮੋਟਰ, ਠੀਕ ਹੈ ਜੀ, ਤੁਸੀਂ ਪਰਖ ਤਾਂ ਉਹਦੀ ਕੋਈ ਕਰਨੀ ਖੜਾ ਨਾ ਜੀ।
ਨਹੀਂ, ਹਾਂ, ਇਹ ਤਾਂ ਅੱਸੀ ਪਰਸੈਂਟ ਇਹ ਕੰਮ ਚੱਲਦਾ। ਜੋ ਆਪਾਂ ਜਾਂਦੇ ਕਿਤੇ ਦੁਕਾਨ ਤੇ ਬਾਈ, ਆਪਣੀ ਇੱਕੋ ਗੱਲ ਹੀ ਸਭ ਤੋਂ ਸਿੱਖੀ ਵੀ ਆ ਬਾਈ ਇਹ ਕੰਪਨੀ ਬੈਂਡ ਆ, ਉਹ ਕਹਿੰਦਾ ਹਾਂ ਬਾਈ ਕੰਪਨੀ ਬੈਂਡ ਆ।
ਹਾਂ ਹਾਂਜੀ, ਕੰਪਨੀ ਵੈਂਡ, ਹਾਂ।
ਹੁਣ ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਹੁੰਦਾ ਕੀ ਇਹ ਕੰਪਨੀ ਬੈਂਡ।
ਤੇ ਹਾਂਜੀ, ਕੰਪਨੀ ਬੈਂਡ ਵੈਸੇ ਕਹਿੰਦੇ ਤਾਂ ਤਾਂ ਆ ਬਈ ਇਹਦਾ ਸਟੇਟਰ ਤਾਂ ਨਹੀਂ ਘੁੰਮਿਆ ਵੀ ਸਟੈਂਪ ਜਿਹੜੀ ਇਹਦੀ ਖਰਾਬ।
ਹਾਂ
ਦੇਖੋ ਬੰਦੇ ਉੱਥੇ ਵੀ ਬੰਦੇ ਹੀ ਆ, ਗੁਜਰਾਤ 'ਚ ਵੀ ਬੰਦੇ ਆਪਣੇ ਬੰਦੇ, ਆਪਣੇ ਵੀ ਬਹੁਤ ਕਾਰੀਗਰ ਬੰਦੇ ਹੈਗੇ ਆ, ਇਹ 'ਚ ਕੋਈ ਸ਼ੱਕ ਨਹੀਂ, ਤੇ ਬੇਈਮਾਨ ਵੀ ਵਾਧੂ ਆ ਆਪਣੇ, ਹਨਾ ਜੀ।
ਹਾਂ ਹਾਂ, ਉਹ ਤਾਂ ਚਲੋ ਦੋਵੇਂ ਪਾਸੇ ਹੁੰਦੇ ਆ।
ਤੇ ਹਾਂ ਦੋਵੇਂ ਪਾਸੇ ਹੀ ਆ ਜੀ, ਕਈਆਂ ਨੇ ਟਰਨਾਂ ਘਟਾ ਘਟਾ ਪਾਈਆਂ ਹਨਾ ਜੀ, ਤੇ ਤਾਰ ਹਲਕੀ ਪਾਈ ਵੀ ਆ, ਮਾੜੀ ਪਾਈ ਵੀ ਆ।
ਬਿਲਕੁਲ ਬਿਲਕੁਲ।
ਟਰਨ ਘਟਾਉਣ ਵਾਲਾ ਕੰਮ ਯਾਰ ਮੈਂ ਤਾਂ ਬਹੁਤ ਗਲਤ ਗਿਣਦਾ ਆ, ਕਿਉਂਕਿ ਦੇਖੋ ਚੌਵੀ ਸੌ ਰੌੜਾ, ਦੋ ਦੋ ਟਰਨਾਂ ਘਟਾਤੀਆਂ, ਅੜਤਾਲੀ ਟਰਨਾਂ ਘਟ ਗਈਆਂ ਜੀ, ਪੌਣਾ ਕਿਲੋ ਕੋਪਰ ਉੱਡ ਜਾਂਦਾ ਪੰਦਰਾਂ ਦੀ ਮੋਟਰ ਦੇ ਵਿੱਚੋਂ।
ਹੂੰ ਹੂੰ ਹਾਂ ਹਾਂ।
ਠੀਕ ਹੈ ਜੀ। ਪੌਣਾ ਕਿਲੋ ਕਾਪਰ ਘਟ ਗਿਆ, ਉਹ ਚੀਜ਼ ਨੇ ਛੇ ਛੇ ਕਿਲੋ ਕਾਪਰ ਦੇ ਵਿੱਚੋਂ ਪੌਣਾ ਕਿਲੋ ਕਿਲੋ ਘਟਾਤਾ, ਪੰਜ ਕਿਲੋ ਰਹਿ ਗਿਆ ਹਨਾ ਜੀ ਪਿੱਛੇ, ਤੇ ਛੇ ਮੈਂ ਸੱਤ ਤੁਸੀਂ ਉਹਦਾ ਕਾਪਰ ਘਟਾਤਾ, ਉਹ ਕਿੱਥੋਂ ਚੱਲੂਗੀ ਹਨਾ ਜੀ, ਗਰਮ ਹੋਊਗੀ ਹੋਊਗੀ ਮੋਟਰ ਹਨਾ।
ਕੋਈ ਵੀ ਜਦੋਂ ਮੋਟਰ ਬਣਦੀ ਹੈ ਅਸਲ ਉਹਦਾ ਡਾਟਾ ਪਹਿਲਾਂ ਬਣਦਾ ਵੀ ਕਿੰਨੀ ਇਹਦੀ ਸਟੈਂਪ ਚਾਹੀਦੀ ਆ, ਕਿਹੜੀ ਨੰਬਰ ਦੀ ਤਾਰ, ਕਿੰਨੀਆਂ ਟਰਨਾਂ, ਹਨਾ।
ਤੇ ਹਾਂ ਬਿਲਕੁਲ ਜੀ। ਫੇਰ ਹਾਂਜੀ ਜਾਣੀ ਕਿ ਨਾ ਮੈਂ ਜਾਣੀ ਹਿਸਾਬ ਮੋਟਾ ਜਿਹਾ ਕੱਢਿਆ ਵੇ ਜੀ ਵੀ ਜਦੋਂ ਤੁਸੀਂ ਸਹੀ ਕੰਮ ਕਰਦੇ ਹੋ, ਠੀਕ ਹੈ ਜੀ, ਜੈਨੂਅਨ ਜਿਵੇਂ ਕੰਪਨੀ ਵਾਂਗੂ ਹੀ ਕੰਮ ਕਰਦੇ ਹੋ ਜਿਹੜੇ ਮਿਸਤਰੀ, ਦੋ ਤਿੰਨ ਸੌ ਰੁਪਈਏ ਦਾ ਫਰਕ ਪੈਂਦਾ ਜੀ।
ਜੇ ਆਪਾਂ ਚੇਂਜ ਕੀਤਾ ਤੇ ਉਹ ਕਾਹਦੀ ਟਿਕਣੀ ਆ। ਹਾਂ।
ਪੇਪਰ ਨਵੇਂ ਪਾ ਦਿਓ, ਸਟਿੱਕਾਂ ਨਵੀਆਂ ਪਾਓ, ਠੀਕ ਹੈ ਜੀ, ਗੰਦਾ ਮੰਦਾ ਨਾ ਸਟੇਟਰ ਨੂੰ ਬੰਨੋ, ਸਾਫ਼ ਕਰੋ ਟਕਾ ਕੇ, ਸਾਫ਼ ਹੋਈ ਹੋਵੇ ਮੋਟਰ, ਮਿੱਟੀ ਮੁੱਟੀ ਵਿੱਚੋਂ ਨਿਕਲੀ ਹੋਵੇ।
ਹੂੰ
ਤੇ ਉਹਦੇ ਵਿੱਚ ਐਂ ਜੀ ਵੀ ਜਦੋਂ ਤੁਸੀਂ ਉਹਦੇ 'ਚ ਪੇਪਰ, ਸਟਿੱਕਾਂ ਤੇ ਉਹਦੀ ਵੈਂਡਿੰਗ ਸਲੀਵ ਨਾਲ ਵੈਂਡਿੰਗ ਬੰਨੋ, ਤੇ ਜਿਹੜੇ ਜੁਆਇੰਟ ਆ ਮੇਨ ਜੁਆਇੰਟ ਬਹੁਤ ਜ਼ਿਆਦਾ ਨੱਬੇ ਪਰਸੈਂਟ ਮਿਸਤਰੀ ਜਿਹੜੇ ਮਰੋੜੀ ਮਾਰ ਦਿੰਦੇ ਬਾਈ।
ਹੂੰ ਹਾਂ।
ਨਹੀਂ ਯਾਰ ਉਹ ਗੱਲ ਨਹੀਂ ਬਣਦੀ ਨਾ, ਕਾਹਨੂੰ ਯਾਰ ਸੱਠਾਂ ਰੁਪਈਆਂ ਦੀਆਂ ਪੰਜਾਹਾਂ ਦੀਆਂ ਥੰਬਲਾਂ ਲੱਗਣੀਆਂ, ਠੀਕ ਹੈ ਜੀ, ਪੰਜਾਹ ਰੁਪਈਆਂ ਦੀਆਂ ਥੰਬਲਾਂ ਲਾ ਦਿਓ, ਸੌ ਡੇਢ ਸੌ ਰੁਪਈਏ ਦਾ ਫਰਕ ਪੈਣਾ ਆ।
ਹੂੰ
ਤੇ ਵਧੀਆ ਤਰੀਕੇ ਨਾਲ ਕੰਮ ਕੀਤਾ ਵੀ ਕੰਪਨੀ ਨਾਲ ਵੀ ਵਧੀਆ ਚੱਲਦਾ ਬਾਈ।
ਠੀਕ ਹੈ ਜੀ। ਤੇ ਮੋਟਰ ਦੇ ਵਿੱਚ ਨਾ ਜੀ ਕੰਪਨੀ ਦੇ ਨਾਲ ਨਹੀਂ ਰਿਲੇਟਡ ਹੁੰਦਾ ਹੈਗਾ ਪਾਣੀ ਵਾਲਾ ਮਸਲਾ। ਜਿਹੜਾ ਮੇਨ ਜ਼ਿਮੀਂਦਾਰ ਨੂੰ ਇਹ ਗੱਲ ਹੁੰਦੀ ਹੈ ਵੀ ਪਾਣੀ ਯਾਰ ਆਪਾਂ ਨੂੰ ਚਾਹੀਦਾ, ਪਾਣੀ ਵੱਧ ਚਾਹੀਦਾ, ਪਾਣੀ ਡਾਂਗ ਵਾਂਗੂ ਸਿੱਟੇ, ਪਾਣੀ ਗੰਨੇ ਮੈਂ ਐਂ ਹੀ ਕਰੀ ਜਾਂਦੇ ਨਾ ਜੀ। ਤੇ ਵੱਡਾ ਪੰਪ, ਵੱਡਾ ਪੰਪ ਦਿਮਾਗ 'ਚ ਵੜਿਆ ਹੁੰਦਾ, ਵੱਡੇ ਤੋਂ ਵੱਡਾ ਪੰਪ, ਚੌੜੇ ਤੋਂ ਚੌੜਾ ਪੰਪ। ਉਹ ਚੌੜਾ ਪੰਪ ਪਾਣੀ ਦਾ ਕਨਸੈਪਟ ਨਹੀਂ ਹੈਗਾ ਜੀ। ਉਹਦਾ ਡਿਜ਼ਾਈਨ ਸਹੀ ਹੋਣਾ, ਡੀਪਲੀ ਕਿੰਨੀ ਡੀਪ ਮੋਟਰ ਚੱਲਣੀ ਹੈ, ਠੀਕ ਹੈ ਜੀ। ਉਹ ਚੀਜ਼ਾਂ ਇੱਕ ਪਾਣੀ ਦੇ ਉੱਤੇ ਤਿੰਨ ਚੀਜ਼ਾਂ ਜ਼ਿਆਦਾ ਅਸਰ ਕਰਦੀਆਂ ਜੀ। ਇੱਕ ਵੋਲਟੇਜ ਸਹੀ ਹੋਣੀ ਚਾਹੀਦੀ ਹੈ, ਇੱਕ ਪੰਪ ਦਾ ਡਿਜ਼ਾਈਨ ਸਹੀ ਹੋਣਾ ਚਾਹੀਦਾ, ਤੀਜਾ ਤੁਹਾਡਾ ਬੋਰ ਸਹੀ ਹੋਣਾ ਚਾਹੀਦਾ, ਬੋਰ 'ਚੋਂ ਵੀ ਪਾਣੀ ਮਿਲਣਾ ਚਾਹੀਦਾ, ਫੇਰ ਹੀ ਮੋਟਰ ਕੱਢੂਗੀ ਨਾ।
ਵੋਲਟੇਜ ਵਾਲਾ ਮਸਲਾ ਤਾਂ ਪੂਰਾ ਨਹੀਂ ਹੋ ਸਕਦਾ, ਇਹ ਤਾਂ ਵੱਡੀ ਸਮੱਸਿਆ।
ਵੋਲਟੇਜ ਵਾਲਾ ਨਹੀਂ ਪੂਰਾ ਹੁੰਦਾ ਜੀ। ਹਾਂ, ਇਹ ਤਾਂ ਸਮੱਸਿਆ ਵੱਡੀ ਆ।
ਹਾਂ,
ਚਲੋ ਵੋਲਟੇਜ ਲਾਸ ਦੇ ਨਾਲ ਤੁਸੀਂ ਮਾਈਨਰ ਜਾਂ ਪਾਣੀ ਘੱਟ ਮੰਨ ਕੇ ਚੱਲੋ ਹੋਣਾ ਹੀ ਹੋਣਾ ਉਹਨਾਂ।
ਮੰਨ ਕੇ ਚੱਲੋ ਵੀ ਮੈਂ ਇੱਕ ਦੁਕਾਨ ਤੇ, ਤੁਹਾਡੇ ਦੁਕਾਨ ਤੇ ਮੋਟਰ ਲੈਣ ਆਇਆ, ਤੁਹਾਡੇ ਕੋਲੇ ਉੱਥੇ ਮੋਟਰਾਂ ਪਈਆਂ, ਆਪਾਂ ਉੱਥੇ ਚੱਲਦੇ ਹਾਂ।
ਹਾਂਜੀ ਹਾਂਜੀ
ਮੈਂ ਇੱਕ ਕਹਿ ਦਈਏ ਵੀ ਇੱਕ ਸੌ ਵੀਹ ਫੁੱਟ ਤੇ ਮੋਟਰ ਪਾਉਣੀ ਆ, ਠੀਕ ਆ, ਤੇ ਮੈਨੂੰ ਕਿਹੜੀ ਮੋਟਰ ਚੁਗਣੀ ਚਾਹੀਦੀ ਉਦੋਂ?
ਹਾਂਜੀ ਹਾਂਜੀ। ਦੇਖੋ, ਤੁਸੀਂ ਇੱਕ ਸੌ ਵੀਹ ਫੁੱਟ ਤੇ ਮੋਟਰ ਪਾਉਣੀ, ਕਿੰਨੇ ਐਚ ਪੀ ਪਾਉਣੀ ਆ?
ਹਾਂ, ਮੰਨ ਕੇ ਚੱਲੋ ਵੀ ਮੈਂ ਦਸ ਬਾਰਾਂ ਐਚ ਪੀ ਪਾਉਣੀ ਆ।
ਠੀਕ ਹੈ ਜੀ, ਬਾਰਾਂ ਐਚ ਪੀ ਪਾਉਣੀ ਆ।
ਹਾਂ।
ਤੁਸੀਂ ਜੇ ਤਾਂ ਇੱਕ ਸੌ ਵੀਹ ਫੁੱਟ ਤੇ ਪਾਉਣੀ ਆ, ਤੁਸੀਂ ਅੱਜ ਇੱਕ ਸੌ ਵੀਹ ਤੇ ਪਾ ਰਹੇ ਹੋ, ਆਏ ਸਾਲ ਟੋਟਾ ਪੈਂਦਾ।
ਹੂੰ
ਜੇ ਤਾਂ ਤੁਸੀਂ ਸਹੀ ਚੀਜ਼ ਖਰੀਦਣੀ ਆ, ਹਨਾ ਜੀ, ਤੁਸੀਂ ਇਹ ਸੋਚ ਕੇ ਚੱਲੋ ਵੀ ਆਪਾਂ ਯਾਰ ਇੱਕ ਸੌ ਵੀਹ ਤੇ ਅੱਜ ਪਾ ਰਹੇ ਆ, ਆਪਾਂ ਇਹਨੂੰ ਪੰਜ ਸਾਲ ਚਲਾਉਣਾ, ਆਪਾਂ ਇਹਨੂੰ ਇੱਕ ਸੌ ਸੱਠ ਫੁੱਟ ਤੱਕ ਚਲਾਉਣਾ, ਠੀਕ ਹੈ ਨਾ ਜੀ।
ਹੂੰ ਹਾਂ। ਹੂੰ।
ਉਹਦੇ ਵਾਸਤੇ ਜਿਹੜੇ ਪੰਪ ਦਾ ਡਿਜ਼ਾਈਨ ਆ ਜੀ ਐਡੋ ਅੱਡੀ ਹੁੰਦੇ ਆ। ਜਿਵੇਂ ਮੰਨ ਕੇ ਚਲੋ ਜਨਤਾ ਮਾਡਲ ਆ, ਠੀਕ ਹੈ ਜੀ, ਇਹਨੇ ਇੱਕ ਸੌ ਵੀਹ ਤੀਹ ਤੱਕ ਮਤਲਬ ਵਧੀਆ ਰਿਜ਼ਲਟ ਦੇਣਾ ਹੈ ਬਾਰਾਂ ਐਚ ਪੀ ਤੇ, ਇਹਨੂੰ ਜਨਤਾ ਮਾਡਲ ਬੋਲ ਦਿੰਦੇ ਆ, ਠੀਕ ਹੈ ਜੀ।
ਇਹ ਇੱਕੇ ਕੰਪਨੀ ਚ ਆਉਂਦਾ ਜਾਂ ਸਾਰੇ ਮਾਡਲ ਜਾਂਦਾ ਹੈ?
ਇਹ ਵੀਹ ਐਚ ਪੀ ਦਾ ਪੰਪ ਵੈਸੇ ਨਹੀਂ, ਇਹ ਸਾਰੀਆਂ ਕੰਪਨੀਆਂ 'ਚ ਆਉਂਦਾ ਆ ਇਹ ਮਾਡਲ। ਹਾਂ, ਉਹਨੂੰ ਇਹਨੂੰ ਤਿੰਨ ਸੌ ਚੁਰਾਸੀ ਮਾਡਲ ਬੋਲਦੇ ਆ ਜੀ, ਠੀਕ ਹੈ ਜੀ।
ਇਹਨੂੰ ਇਹ ਸਟੇਜਾਂ 'ਚ ਆ ਜਾਂਦਾ?
ਇਹ ਇਹ ਆਪਣੇ ਜ਼ਿਆਦਾ ਪੰਜਾਬ 'ਚ ਚੱਲਦਾ ਹੈ, ਇਹਨੂੰ ਜਨਤਾ ਪਸੰਦ ਕਰਨ ਲੱਗ ਪਈ, ਉਹਨਾਂ ਨੇ ਨਾਂ ਹੀ ਜਨਤਾ ਮਾਡਲ ਧਰਤਾ, ਠੀਕ ਹੈ ਜੀ। ਇਹ ਪਾਣੀ ਜ਼ਿਆਦਾ ਦੇ ਕਾਰਨ ਆ। ਹੁਣ ਹਰੇਕ ਚੀਜ਼ ਦੀ ਅੱਡ ਅੱਡ ਰਿਕੁਆਇਰਮੈਂਟ ਆ। ਹੁਣ ਤੁਹਾਡੇ ਕੋਲੇ ਮੰਨ ਕੇ ਚਲੋ ਤੁਸੀਂ ਘਰ ਮੋਟਰ ਪਾਉਣੀ ਹੈ ਨਾ, ਛੋਟਾ ਥੋੜਾ ਜਿਹਾ ਥਾਂ ਆ, ਠੀਕ ਹੈ ਨਾ ਜੀ, ਤੁਸੀਂ ਲੌਂਗ ਟਾਈਮ ਚਲਾਉਣੀ ਆ ਤੇ ਲੰਮਾ ਸਮਾਂ ਤੁਹਾਨੂੰ ਮੋਟਰ ਚੇਂਜ ਨਾ ਕਰਨੀ ਪਵੇ, ਠੀਕ ਹੈ ਜੀ, ਤੇ ਤੁਹਾਨੂੰ ਲੋਡ ਵੀ ਥੋੜਾ ਚਾਹੀਦਾ ਸਾਢੇ ਸੱਤ ਐਚ ਪੀ ਦਾ, ਤੁਹਾਡੇ ਵਾਸਤੇ ਆਹ ਪੰਪ ਬਣਿਆ ਜੀ, ਠੀਕ ਹੈ ਜੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਠੀਕ ਹੈ।
ਇਹ ਪੰਜ ਸਟੇਜ ਪੰਪ ਆ। ਹੁਣ ਦੇਖਣ ਨੂੰ ਤਾਂ ਨਿੱਕਾ ਜਿਹਾ ਲੱਗਦਾ, ਪਰ ਇਹਨੇ ਜਿਹੜਾ ਤੁਹਾਨੂੰ ਡੇਢ ਸੌ ਫੁੱਟ ਤੱਕ ਰਿਜ਼ਲਟ ਦੇਣਾ ਵਧੀਆ, ਇੱਕ ਸੌ ਸੱਠ ਫੁੱਟ ਤੱਕ, ਠੀਕ ਹੈ ਜੀ।
ਹਾਂ।
ਇਹਨੇ ਪਾਣੀ ਤੁਹਾਡਾ ਜਿੰਨੀ ਖਪਤ ਆ, ਜਿੰਨਾ ਤੁਸੀਂ ਲੋਡ ਦੇਣਾ ਚਾਹੁੰਦੇ ਹੋ ਮੋਟਰ ਨੂੰ, ਠੀਕ ਹੈ ਜੀ, ਜਿੰਨੀ ਮਤਲਬ ਰਿਕੁਆਇਰਮੈਂਟ ਆ, ਸਾਰਿਆਂ ਤੇ ਖਰਾ ਉਤਰੂਗਾ। ਜੇ ਤੁਸੀਂ ਆਹ ਪਾ ਲਿਆ, ਠੀਕ ਹੈ ਜੀ, ਇਹਨੇ ਮੋਟਰ ਦੀ ਜਾਨ ਕੱਢ ਦੇਣੀ ਆ, ਤੁਹਾਡੇ ਦੋ ਇੰਚੀ ਪੈਪ ਦੀ ਡਿਸਚਾਰਜ ਨਹੀਂ ਹੋ ਜਾਂ ਬਣਨਾ, ਠੀਕ ਹੈ ਨਾ ਜੀ।
ਹੂੰ।
ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਣਾ ਪੈਂਦਾ ਹੈ।
ਇਹ ਤਾਂ ਆਮ ਬੰਦਾ ਤਾਂ ਫਿਰ ਇੰਨਾ ਤਾਂ ਮੁਸ਼ਕਲ ਆ ਜਾਣਕਾਰੀ, ਕਿਉਂਕਿ ਕਈ ਵਾਰੀ ਅਗਲੇ ਦੁਕਾਨ ਦੁਕਾਨਦਾਰ ਨੂੰ ਵੀ ਨਹੀਂ ਹੁੰਦੀ।
ਨਹੀਂ, ਇਹਦੇ 'ਚ ਨਾ, ਇਹਦੇ ਜੇ ਤੁਸੀਂ ਕੰਪਨੀ ਦੀ ਮੋਟਰ ਲੈ ਰਹੇ ਹੋ, ਤੁਸੀਂ ਮੋਟਰ ਜਾਂ ਕੰਪਨੀ ਦੇ ਨਾ ਨੇਮ ਉੱਤੇ ਪਲੇਟ ਲੱਗੀ ਹੁੰਦੀ ਆ, ਉਹਦੇ ਉੱਤੇ ਨਾ ਜੀ ਇੱਕ ਲਿਖਿਆ ਹੁੰਦਾ ਉਹਨਾਂ ਨੇ ਹੈੱਡ।
ਹਾਂ, ਠੀਕ ਆ। ਹੂੰ।
ਉਹ ਜਿਹੜਾ ਹੈੱਡ ਲਿਖਿਆ ਹੁੰਦਾ, ਨਾਲ ਉਹਨਾਂ ਨੇ ਜਾਂ ਤਾਂ ਉਹ ਡਿਲੀਵਰੀ ਸਾਈਜ਼ ਲਿਖਿਆ ਹੁੰਦਾ ਜਾਂ ਡੀ ਸਾਈਜ਼ ਲਿਖਿਆ ਹੁੰਦਾ। ਉਹਦਾ ਡਿਲੀਵਰੀ ਸਾਈਜ਼ ਦਾ ਮਤਲਬ ਹੁੰਦਾ ਵੀ ਡਿਲੀਵਰੀ ਸਾਈਜ਼ ਤੁਸੀਂ ਇਹਨੂੰ ਇਹ ਦਿਓ। ਪਾਣੀ ਵੀ ਲਿਖਿਆ ਹੁੰਦਾ ਪਰ ਲੀਟਰ ਇੰਨਾ ਮਿੰਟ 'ਚ ਕੱਢੂਗੀ ਇਹ।
ਅੱਛਾ
ਹੁਣ ਮੋਟਰ ਬਾਈ ਹੁਣੀ ਲੈ ਕੇ ਚੱਲੇ ਆ ਜੀ।
ਅੱਛਾ, ਇਹ ਕਿੰਨੇ ਐਚ ਪੀ ਆ?
ਇਹ ਇਹ ਵੀਹ ਐਚ ਪੀ ਮੋਟਰ ਆ ਵੈਸੇ।
ਹਾਂ।
ਇਹਦੇ ਨਾਲ ਜਿਹੜਾ ਪੰਪ ਲੈ ਸਾਢੇ ਸਤਾਰਾਂ ਦਾ ਕਨੈਕਸ਼ਨ ਹੈ ਇਹਨਾਂ ਦਾ, ਸਾਢੇ ਸਤਾਰਾਂ ਐਚ ਪੀ ਦਾ ਲੋਡ ਚਾਹੀਦਾ ਇਹਨਾਂ ਨੂੰ, ਚੌਂਤੀ ਕੰਪੇਅਰ, ਤੇਤੀ ਚੌਂਤੀ ਅੰਪੇਅਰ ਚਾਹੀਦੇ ਆ, ਠੀਕ ਹੈ ਜੀ।
ਅੱਛਾ। ਹੂੰ ਹੂੰ।
ਜਿਹੜਾ ਇਹਨਾਂ ਨੂੰ ਪੰਪ ਲਾ ਕੇ ਦਿੱਤਾ, ਅੱਜ ਇਹਨਾਂ ਨੇ ਪਾਉਣੀ ਹੈਗੀ ਆ ਇੱਕ ਸੌ ਚਾਲੀ ਫੁੱਟ ਤੇ,
ਅੱਛਾ।
ਬਟ ਆਏ ਸਾਲ ਟੋਟਾ ਮੰਗਦੇ ਆ ਜੀ ਸਾਰੇ ਏਰੀਆ ਦੇ ਵਿੱਚ, ਤੁਹਾਡੇ ਵੀ, ਸਾਡੇ ਤਾਂ ਜ਼ਿਆਦਾ, ਯਾਨੀ ਕਿ ਸੱਤ ਸੌ ਵਾਲੇ ਬੋਰ ਤਾਂ ਦੋ ਦੋ ਵੀ ਮੰਗ ਜਾਂਦੇ ਇਕੱਠੇ ਟੋਟੇ, ਠੀਕ ਹੈ ਜੀ।
ਪਾਣੀ ਤਾਂ ਬਿਲਕੁਲ ਬਿਲਕੁਲ ਬਿਲਕੁਲ।
ਇਹਨੂੰ ਐ ਵੀ ਇਹ ਦੋ ਸੌ ਫੁੱਟ ਤੱਕ ਚਲਾ ਸਕਦੇ ਆ ਪੰਪ।
ਠੀਕ ਹੈ ਜੀ।
ਹੂੰ।
ਮੁੜ ਕੇ ਇਹਦੀ ਸਟੇਜ ਵਧਾ ਕੇ ਚਾਰ ਤੋਂ ਪੰਜ ਸਟੇਜ ਕਰਕੇ ਇਹਨੂੰ ਵੀਹ ਐਚ ਪੀ ਦਾ ਲੋਡ ਹੋ ਜਾਣਾ, ਫਿਰ ਲੋਡ ਵਧਾ ਲੈਣਗੇ, ਵੀਹ ਐਚ ਪੀ ਦਾ ਕਰ ਲੈਣਗੇ, ਇਸੇ ਮੋਟਰ ਨੇ ਫਿਰ ਕੰਮ ਤੇ ਜਾਣਾ।
ਮੋਡੀਫਾਈ ਹੋ ਸਕਦੀ ਹੈ।
ਹਾਂ, ਮੋਡੀਫਾਈ ਹੋ ਸਕਦੀ ਆ, ਕੰਪਨੀ ਦੀਆਂ ਕੰਪਨੀ ਦੀਆਂ ਮੋਟਰਾਂ ਵੀ ਹੋ ਜਾਂਦੀਆਂ।
ਹੂੰ। ਤਾਂ ਅੱਛਾ।
ਤੁਹਾਡਾ ਪੰਪ ਗਲਤ ਲੱਗਾ ਨਾ, ਤੁਸੀਂ ਮਹਿਕਮੇ ਦੀ ਲਾਈਟ ਵੇਸਟ ਕਰ ਰਹੇ ਹੋ, ਠੀਕ ਹੈ ਜੀ, ਤੁਸੀਂ ਪਾਣੀ ਉਹ ਤੋਂ ਘੱਟ ਲੈ ਰਹੇ ਹੋ, ਠੀਕ ਹੈ ਜੀ, ਤੁਸੀਂ ਤਾਰਾਂ ਗਰਮ ਐਵੇਂ ਨਜਾਇਜ਼ ਕਹਿ ਲਓ ਵੀ ਬਹੁਤ ਕੁਝ ਲਾਸ ਹੀ ਲਾਸ ਆ ਚਾਰੇ ਪਾਸੇ।
ਹਾਂ, ਬਿਲਕੁਲ ਸਹੀ ਹੈ। ਲਾਸ ਆ, ਲਾਸ ਆ।
ਤੁਸੀਂ ਉਹਦਾ ਪੰਪ ਦਾ ਡਿਜ਼ਾਈਨ ਸਹੀ ਕਰਾ ਲਓ ਪੰਪ ਲਵਾ ਕੇ, ਠੀਕ ਹੈ ਜੀ। ਤੁਸੀਂ ਲੰਮਾ ਟਾਈਮ ਉਹਨੂੰ ਮੋਟਰ ਨੂੰ ਚਲਾਉਣਾ ਚਾਹੁੰਦੇ ਹੋ, ਡੂੰਘਾ ਚੱਲ ਗਿਆ ਉਹ ਪੰਪ ਨੂੰ ਰਿਜੈਕਟ ਕਰ ਦਿਓ ਤੇ ਨਵਾਂ ਪੰਪ ਲਵਾ ਲਓ।
ਇਹ ਇਹ ਜਿੰਨੇ ਵੀ ਵੀਰ ਇਹ ਕੰਮ ਕਰਦੇ ਆ, ਮਤਲਬ ਕਿ ਪੰਪਾਂ ਦਾ, ਉਹਨਾਂ ਨੂੰ ਇਹ ਨੌਲੇਜ ਹੋਊਗੀ।
ਹਾਂਜੀ, ਉਹਨਾਂ ਨੂੰ ਤਕਰੀਬਨ ਹਾਂ ਜੇ ਪੰਪਾਂ ਦਾ ਬੰਦੇ ਨੂੰ ਕੰਮ ਡੀਪਲੀ ਪਤਾ ਹੋਵੇ ਹੈ ਨਾ ਜੀ, ਉਹਨੂੰ ਪਤਾ ਹੁੰਦਾ ਕਿ ਕਿਹੜੇ ਪੰਪ ਨੇ ਕਿੰਨਾ ਹੈੱਡ ਦੇਣਾ ਆ, ਕਿਹੜੇ ਇੰਪੈਲਰ ਨੇ ਕਿੰਨਾ ਪਾਣੀ ਦੇਣਾ, ਕਿੰਨਾ ਹੈੱਡ ਦੇਣਾ, ਕਿੰਨੇ ਐਂਪੀਅਰ ਲੈਣੇ ਆ, ਠੀਕ ਹੈ ਜੀ।
ਹਾਂ। ਹੂੰ।
ਇਹਦਾ ਜਿੰਨਾ ਸਾਈਜ਼ ਛੋਟਾ ਹੁੰਦਾ ਜਾਣਾ, ਇਹ ਉਸੇ ਤਰੀਕੇ ਨਾਲ ਆਧਾਰ ਤੇ ਕੰਮ ਕਰਦਾ ਵੀ ਜਿੰਨਾ ਜ਼ਿਆਦਾ ਪਾਣੀ ਨੂੰ ਘੁੱਟੀ ਜਾਣਾ, ਉਹਨਾਂ ਪਾਣੀ ਨੇ ਦੂਰ ਜਾ ਕੇ ਡਿੱਗੀ ਜਾਣਾ। ਜਿਵੇਂ ਪੈਪ ਦੇ ਵਿੱਚੋਂ ਪਾਣੀ ਡਿੱਗਦਾ ਹੋਵੇ, ਆਪਾਂ ਉਹਨੂੰ ਪ੍ਰੈਸ ਕਰੀ ਜਾਂਦੇ ਆ, ਧਾਰ ਦੂਰ ਜਾਈ ਜਾਂਦੀ ਆ, ਇਹ ਉਸੇ ਆਧਾਰ ਤੇ ਹੀ ਕੰਮ ਕਰਦਾ ਹੈ ਬਾਈ ਜੀ। ਤੇ
ਮਤਲਬ ਕਹਿਣ ਦਾ ਭਾਵ ਆ ਵੀ ਆਪਾਂ ਨੂੰ ਪੁਰਾਣੀ ਮੋਟਰ ਦੇ ਵਿੱਚ ਨਹੀਂ ਜਾਣਾ ਚਾਹੀਦਾ।
ਪੁਰਾਣੀ ਮੋਟਰ 'ਚ ਜਾਣਾ ਚਾਹੀਦਾ, ਦੇਖ ਕੇ ਲਓ, ਮੈਗਰ ਮੀਟਰ ਮਾਰ ਕੇ ਲਓ, ਠੀਕ ਹੈ ਜੀ। ਤੁਸੀਂ ਉਹਨੂੰ ਮੈਗਰ ਚੈੱਕ ਕਰ ਲਓ, ਮੋਟਰ ਲੈਣ ਜਾਂਦੇ ਹੋ, ਮੈਗਰ ਮੀਟਰ ਲਿਆ ਕੇ ਨਹੀਂ,
ਹਾਂ, ਠੀਕ ਆ।
ਮੈਗਰ ਮੀਟਰ ਮਾਰ ਕੇ, ਠੀਕ ਹੈ ਜੀ। ਤੁਸੀਂ ਪੁਰਾਣੀ ਮੋਟਰ ਲੈਂਦੇ ਹੋ, ਮੈਗਰ ਮੀਟਰ ਮਾਰ ਲਓ, ਠੀਕ ਹੈ ਜੀ।
ਹੂੰ ਹੂੰ ਹੂੰ।
ਮੈਗਰ ਮੀਟਰ ਪਾਸ ਆ ਉਹ ਮੋਟਰ, ਠੀਕ ਹੈ ਜੀ, ਬੋਡੀ ਟੱਚ ਜਾਂ ਮੈਗਰ ਮੀਟਰ ਨਹੀਂ ਹੈਗਾ ਤਾਂ ਕਲੰਪ ਮੀਟਰ ਦੇ ਨਾਲ ਵੀ ਪਤਾ ਲੱਗ ਜਾਂਦਾ, ਠੀਕ ਹੈ ਜੀ।
ਚਲੋ ਮੈਗਰ ਤਾਂ ਫਿਰ ਜਮਾਂ ਹੀ ਐਕੂਰੇਸੀ ਹੋ ਜਾਂਦੀ।
ਹਾਂ, ਇਹ ਤਾਂ ਜਮਾਂ ਹੀ ਹਾਂਜੀ ਐਕੂਰੇਸੀ ਹੈ ਜੀ।
ਹਾਂ, ਚਲੋ।
ਚਲੋ ਇਹਦੇ 'ਚ ਜਿਵੇਂ ਜੀ ਸੂਈ ਨਹੀਂ ਉੱਠੂਗੀ, ਹਾਂਜੀ, ਹੱਥ ਪਾਸੇ ਕਰ।
ਥੱਲੇ ਲਾ ਛੱਡੀ, ਹੱਥ ਪਾਸ ਹੱਥ ਪਾਸੇ ਕਰ ਲਾ।
ਜੇ ਤੁਸੀਂ ਆਹ ਦੇਖੋ ਜੀ, ਤਿੰਨੇ ਤਿੰਨੇ ਤਾਰਾਂ ਨੂੰ ਲਾ ਕੇ ਨਾ ਜੀ, ਸੂਈ ਨਹੀਂ ਉੱਠੂਗੀ ਬਿਲਕੁਲ ਵੀ।
ਹਾਂ ਹਾਂ, ਠੀਕ, ਓਕੇ, ਹਾਂ ਠੀਕ ਆ।
ਇਹ ਚਾਰਜ ਹੋ ਗਈਆਂ ਕਵੈਲਾਂ ਜੀ, ਇਹ ਪਟਾਕਾ ਵੀ ਮਾਰਨਗੀਆਂ, ਹਾਂਜੀ, ਠੀਕ ਹੈ ਜੀ। ਆਹ ਛੋਟਾ ਜਿਹਾ ਪਟਾਕਾ ਵੀ ਤਾਰ ਚੋਂ ਕੋਇਲ ਚਾਰਜ, ਪਾਣੀ 'ਚ ਹੀ ਹੈ ਜੀ, ਇਹ ਮੋਟਰ ਭਰੀ ਵੀ ਆ ਪਾਣੀ ਨਾਲ, ਹਾਂ ਆਲਰੇਡੀ ਪਾਣੀ ਨਾਲ ਭਰੀ ਵੀ ਹੈ ਜੀ, ਇਹ ਸਮਝ ਲਓ ਵੀ ਪਾਣੀ 'ਚ ਸਿੱਟੀ ਵਾਲਾ ਹੀ ਕੰਮ ਆ, ਹਾਂਜੀ।
ਅੱਗੇ ਕੰਮ ਪਾਣੀ 'ਚ ਸੁੱਟ ਕੇ ਕਰਦੇ ਹੁੰਦੇ ਸੀ। ਭਰੀ ਵੀ ਪਾਣੀ ਪਾਇਆ ਹੋਇਆ ਮੈਂ। ਹੂੰ, ਪਾਣੀ 'ਚ ਸੁੱਟੀ।
ਤੇ ਇਹ ਚੀਜ਼ ਤੁਸੀਂ ਚੈੱਕ ਕਰ ਲਓਗੇ, ਇਹ ਤੁਹਾਡੀ ਮੋਟਰ ਛਾਂਟ ਨਹੀਂ ਹੈਗੀ। ਹਾਂ, ਜਿਹੜਾ ਬੋਰ ਰੇਤਾ ਮਾਰਦਾ ਉਹਦੇ ਬੁਸ਼ ਜ਼ਰੂਰ ਪੰਪ ਦੇ ਟਾਈਮ ਨਾਲ ਲਵਾਓ। ਜਿਹੜੇ ਬੰਦੇ ਸੁਚੇਤ ਆ, ਦੇਖਿਆ ਨਾ ਤੁਸੀਂ ਸੁਚੇਤ ਗਾਹਕ ਜਿਹੜੇ ਸੀਗੇ, ਸਿਰਫ ਸੱਤ ਸੌ ਰੁਪਈਆ ਲੱਗਾ ਜੀ ਉਹਨਾਂ ਦਾ, ਨਾਲੇ ਸਟਾਰਟਰ ਰਿਪੇਅਰ ਕਰਾ ਕੇ ਚੱਲ ਗਏ, ਨਾਲੇ ਮੋਟਰ ਰਿਪੇਅਰ ਕਰਾ ਕੇ ਚੱਲ ਗਏ, ਠੀਕ ਹੈ ਨਾ ਜੀ।
ਹੂੰ,
ਕੁਝ ਵੀ ਨਹੀਂ ਪੈਸੇ ਲੱਗੇ, ਯਾਨੀ ਕਿ ਉਹਨਾਂ ਨੇ ਸੱਤਰ ਹਜ਼ਾਰ ਵਾਲਾ ਕੰਮ ਹੀ ਕਹਿ ਲਓ ਸੱਤ ਸੌ ਚ ਕਰਾ ਲਿਆ।
ਹੋ ਗਿਆ।
ਹਾਂ, ਜਦੋਂ ਤੁਹਾਡਾ ਇੱਥੋਂ ਸ਼ਾਫਟ ਖਤਮ ਹੋਣੀ ਸ਼ੁਰੂ ਹੁੰਦੀ ਹੈ ਜੀ ਉੱਪਰਲੇ ਪਾਸੇ ਤੋਂ, ਠੀਕ ਹੈ ਜੀ, ਸਭ ਤੋਂ ਉੱਪਰਲੇ ਬਾਲ ਤੋਂ ਇਹ ਖੜਕਦੀ ਖੜਕਦੀ ਸ਼ਾਫਟ ਇੱਥੇ ਤੱਕ ਆ ਜਾਣੀ ਹੈ ਜੀ। ਜਦੋਂ ਮੋਟਰ ਦੀ ਕਪਲੀਨ ਤੇ ਸ਼ਾਫਟ ਚੱਲਣ ਲੱਗ ਗਈ, ਬਹੁਤ ਜ਼ਿਆਦਾ ਜਰਕ ਮਾਰਨ ਲੱਗ ਗਈ, ਇਹਦਾ ਉਨੱਤੀ ਸੌ ਆਰ ਪੀ ਐਮ ਆ ਜੀ, ਠੀਕ ਹੈ ਜੀ। ਫਿਰ ਇਹਨੇ ਆਹ ਬੁਸ਼ ਜਾਣੇ ਆ ਜੀ ਮੋਟਰ ਦੇ, ਫਿਰ ਮੋਟਰ ਦੇ ਰੂਟਰ ਨੇ ਕੰਬਣ ਲੱਗ ਜਾਣਾ, ਫਿਰ ਮੋਟਰ ਦੀ ਸਟੈਂਪ ਘੁੰਮ ਜਾਣੀ ਹੈ ਜੀ। ਇਹ ਬਾਈ ਉਹਨਾਂ ਦਾ ਲਾਸ ਹੋਇਆ ਬਹੁਤ ਵੱਡਾ ਜਿਹੜੇ ਇਹਨਾਂ ਮੋਟਰ ਪਾਉਣ ਲੱਗੇ, ਠੀਕ ਹੈ ਜੀ।
ਜਦ ਅੱਛਾ,
ਦੋ ਸਾਲ ਪਹਿਲੇ ਮੋਟਰ ਪਾਈ ਸੀ ਇਹਨਾਂ ਨੇ, ਰੱਬ ਜਾਣੇ ਹੁਣ ਕੀ ਹੋਇਆ ਇਹਨਾਂ ਦੇ ਲੋਡਿੰਗ ਅਨਲੋਡਿੰਗ ਵਿੱਚ ਫਰਕ ਰਹਿ ਗਿਆ, ਇਹਨਾਂ ਦੀ ਮੋਟਰ ਵਾਸ਼ਡ ਆ ਗਈ ਨਵੀਂ।
ਪੰਪ ਵਧੀਆ ਪਿਆ, ਠੀਕ ਹੈ ਜੀ, ਤੇ ਮੋਟਰ ਦੇ ਬੁਸ਼ ਖਤਮ ਹੋ ਗਏ ਜੀ। ਇਹ ਸਿਰਫ ਛੋਟੀ ਜਿਹੀ ਘਾਲੋਂ ਨਾ, ਜਿਹੜੇ ਬੰਦੇ ਸੁਚੇਤ ਆ, ਦੇਖਿਆ ਨਾ ਤੁਸੀਂ ਸੁਚੇਤ ਗਾਹਕ ਜਿਹੜੇ ਸੀਗੇ, ਸਿਰਫ ਸੱਤ ਸੌ ਰੁਪਈਆ ਲੱਗਾ ਜੀ ਉਹਨਾਂ ਦਾ, ਨਾਲੇ ਸਟਾਰਟਰ ਰਿਪੇਅਰ ਕਰਾ ਕੇ ਚੱਲ ਗਏ, ਨਾਲੇ ਮੋਟਰ ਰਿਪੇਅਰ ਕਰਾ ਕੇ ਚੱਲ ਗਏ, ਠੀਕ ਹੈ ਨਾ ਜੀ।
ਹੂੰ।
ਕੁਝ ਵੀ ਨਹੀਂ ਪੈਸੇ ਲੱਗੇ, ਯਾਨੀ ਕਿ ਉਹਨਾਂ ਨੇ ਸੱਤਰ ਹਜ਼ਾਰ ਵਾਲਾ ਕੰਮ ਹੀ ਕਹਿ ਲਓ ਸੱਤ ਸੌ ਚ ਕਰਾ ਲਿਆ।
ਹੋ ਗਿਆ।
ਹਾਂ, ਇਹ ਛੋਟੀਆਂ ਛੋਟੀਆਂ ਗੱਲਾਂ ਦਾ ਜ਼ਿਮੀਂਦਾਰ ਧਿਆਨ।
ਨਾਲੇ ਜਿਹੜਾ ਆਪਣਾ ਨੁਕਸਾਨ ਹੋਣਾ ਫਸਲ ਦਾ ਉਹ ਅਲੱਗ ਹੋ ਜਾਣਾ।
ਹਾਂਜੀ ਹਾਂਜੀ, ਵੀ ਯਾਨੀ ਖੱਜਲ ਖੁਆਰੀ ਜਿਹੜੀ ਹੋਣੀ ਸੀ ਉਹ ਤੋਂ ਵੀ ਬਚਾਅ ਹੋ ਜਾਂਦਾ, ਠੀਕ ਹੈ ਜੀ।
ਸਹੀ ਗੱਲ।
ਆਹ ਹੁੰਦੀ ਜੀ ਕੋਰ ਲੈਂਥ, ਜਦੋਂ ਰੂਟਰ ਇਹਦੇ ਵਿੱਚ ਨਾ ਬਹੁਤ ਨੇੜੇ ਚੱਲਦਾ ਹੈ, ਬਿਲਕੁਲ ਮਾਈਨਰ ਜਿਹਾ ਫਰਕ ਹੁੰਦਾ ਹੈ।
ਆਹ ਉਹ ਤਾਂ ਜਿੰਨਾ ਘੱਟ ਫਰਕ ਹੋਊ ਉਨੀ ਖਿਚਾਈ ਵੱਧ ਰਹਿਣੀ, ਇਹ ਤਾਂ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ ਹਾਂਜੀ, ਤੇ ਹਾਂਜੀ ਰੋਟੇਟ ਕਰਦਾ ਰੂਟਰ ਹੈ ਨਾ ਜੀ।
ਹੂੰ।
ਜਦੋਂ ਬੁਸ਼ ਗਏ ਇਹਨੇ ਸਟੈਂਪ ਦੇ ਨਾਲ ਜਦੋਂ ਰੂਟਰ ਲੱਗ ਗਿਆ, ਮੋਟਰ ਖਤਮ ਜੀ। ਯਾਨੀ ਕਿ ਤੁਸੀਂ ਰੂਟਰ ਨੂੰ ਸਟੈਂਪ ਦੇ ਨਾਲ ਖਹਿਣ ਤੋਂ ਪਹਿਲਾਂ ਪਹਿਲਾਂ ਕੱਢੋ। ਕਹਿਣ ਦਾ ਭਾਵ ਇਹ ਆ ਵੀ ਦੋਵਾਂ ਸਾਲਾਂ ਬਾਅਦ ਤਿੰਨਾਂ ਬਾਅਦ ਮੋਟਰ ਨੂੰ ਕੱਢ ਕੇ ਦੇਖ ਲਓ। ਜ਼ਰੂਰੀ ਨਹੀਂਗਾ ਵੀ ਮੋਟਰ ਤੇ ਪੰਪ 'ਚ ਹੀ ਪ੍ਰੋਬਲਮ ਹੋਵੇ, ਤੁਹਾਡੀ ਡਿਲੀਵਰੀ 'ਚ ਵੀ ਪ੍ਰੋਬਲਮ ਹੋ ਸਕਦੀ ਹੈ। ਸ਼ੋਰੀ ਦੇ ਨਾਲ ਸੁਰਾਖ ਹੋ ਸਕਦਾ, ਕੋਈ ਜੈਨ ਪਾਟਾ ਹੋ ਸਕਦਾ, ਠੀਕ ਹੈ ਨਾ ਜੀ। ਆ ਪਿੱਛੇ ਮੈਂ ਬੋਰ ਠੀਕ ਕਰਕੇ ਆਇਆ, ਉਹਨਾਂ ਦਾ ਜੈਨ ਖਰਾਬ ਹੋ ਗਿਆ। ਇੱਕ ਮੈਂ ਤੁਹਾਡੇ ਦੇਖਣ ਵਾਲਿਆਂ ਨੂੰ ਬੇਨਤੀ ਕਰ ਦੇਣੀ ਚਾਹੁੰਦਾ ਜੀ ਵੀ ਸਾਨੂੰ ਪੁਰਾਣੀਆਂ ਮੋਟਰਾਂ ਦੀ ਬਾਬਤ ਫੋਨ ਨਾ ਬਾਹਲਾ ਕਰਿਓ ਜੀ, ਕਿਉਂਕਿ ਅਸੀਂ ਪੁਰਾਣੀ ਮੋਟਰ ਜਿਹੜੀ ਕੱਢਦੇ ਆ ਨਾ ਜੀ, ਚੈੱਕ ਕਰਕੇ ਹੀ ਰੱਖਦੇ ਹਾਂ। ਸਾਡੇ ਕੋਲ ਬਹੁਤ ਘੱਟ ਮੋਟਰਾਂ ਹੁੰਦੀਆਂ, ਪੰਜ ਸੱਤ ਮੋਟਰਾਂ ਨੇ ਸਾਡੇ ਕੋਲ, ਅਸੀਂ ਅਸੀਂ ਨਹੀਂ ਟਾਲ ਲਾਉਂਦੇ ਜੀ ਮੋਟਰਾਂ ਦਾ ਲੈ ਕੇ,
ਆ ਕੁਛ ਵੀ ਹੈ ਨਹੀਂਗਾ। ਪੁਰਾਣੀ ਮੋਟਰ ਲੈਣ ਵਾਸਤੇ ਜਾਂ ਵੇਚਣ ਵਾਸਤੇ?
ਨਹੀਂ ਨਾ ਵੇਚਣ ਵਾਸਤੇ ਨਾ ਲੈਣ ਵਾਸਤੇ, ਠੀਕ ਹੈ ਜੀ।
ਅੱਛਾ, ਵੀ ਉਹਦਾ।
ਕੋਈ ਫਾਇਦਾ ਨਹੀਂ ਹੋਣਾ ਹੈਗਾ ਖਾਸ। ਅਸੀਂ ਸਿਰਫ ਮੋਟਰ ਉਹੀ ਰੱਖਦੇ ਹਾਂ ਜਿਹੜੀ ਅਸੀਂ ਮੋਟਰ ਆਪਣੀ ਨਿਗਾਹ 'ਚ ਚੱਲੀ ਹੁੰਦੀ ਹੈ, ਯਾਨੀ ਕਿ ਆਪ ਚੈੱਕ ਕਰਕੇ ਲਈ ਹੁੰਦੀ, ਠੀਕ ਹੈ ਨਾ ਜੀ, ਉਹੀ ਦਿੰਦੇ ਹੈਗਾ। ਸਾਡੇ ਕੋਲ ਛੋਟੀਆਂ ਥੋੜ੍ਹੀਆਂ ਮੋਟਰਾਂ ਹੁੰਦੀਆਂ ਆ, ਉਹ ਸਾਡੇ ਜਿਹੜੇ ਕਸਟਮਰ ਹੈਗੇ ਆ ਜੀ ਉਹ ਲੈ ਜਾਂਦੇ ਆ, ਆਲਰੇਡੀ ਪਹਿਲਾਂ ਹੀ ਬੁੱਕ ਹੋਈਆਂ ਹੁੰਦੀਆਂ ਮੋਟਰਾਂ। ਦੂਰੋਂ ਮੇਰਾ ਵੀਰ ਕੋਈ ਵੀ ਲੈਣ ਆਉਣ ਦੀ ਖੇਚਲ ਨਾ ਕਰੇ ਸਾਡੇ ਕੋਲ ਮੋਟਰ। ਹਾਂ, ਸੁਝਾਅ ਲੈ ਲਿਓ, ਠੀਕ ਆ। ਤੁਸੀਂ ਕਿੰਨਾ ਡੀਪ ਪਾਉਣਾ ਚਾਹੁੰਦੇ ਹੋ, ਕਿਹੜਾ ਪੰਪ ਪਾਉਣਾ ਚਾਹੁੰਦੇ ਹੋ, ਉਹਦੇ ਬਾਅਦ ਫੋਨ ਕਰੋਗੇ ਤਾਂ ਫੋਨ ਕੋਈ ਗੱਲ ਨਹੀਂ, ਆਪਾਂ ਦੱਸ ਦਾਂਗੇ ਤੁਹਾਨੂੰ, ਰਾਏ ਦੇ ਦਾਂਗੇ, ਠੀਕ ਹੈ ਜੀ। ਇਹ ਪੰਪ ਦਾ ਡਿਜ਼ਾਈਨ ਹੀ ਆ ਬਾਈ ਜੀ ਸਾਰਾ, ਸਾਰੀਆਂ ਕੰਪਨੀਆਂ ਤਿਆਰ ਕਰਦੀਆਂ, ਇਹ ਨਹੀਂ ਕਿ ਇਕੱਲਾ ਆਮ ਬੰਦਾ ਤਿਆਰ ਕਰਦਾ।
ਤੇ
ਕੰਪਨੀਆਂ ਦੇ ਵਿੱਚ ਸਭ ਕੁਝ ਹੀ ਹੈਗਾ, ਲੈਣ ਵਾਲੇ ਤੇ ਵੇਚਣ ਵਾਲੇ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕੀ ਲੈਣਾ।
ਜਿਹੜਾ ਜਿਹੜਾ ਹੁਣ ਅੱਜ ਕੱਲ੍ਹ ਕਨੈਕਸ਼ਨ ਜਿੱਥੇ ਆਣੀ ਉੱਥੇ ਸੋਲਰ ਮੋਟਰਾਂ ਲੱਗ ਰਹੀਆਂ, ਉਹ ਸੇਮ ਹੀ ਹੁੰਦੀ ਹੈ ਜਾਂ ਉਹਦੇ 'ਚ ਕੁਛ ਡਿਜ਼ਾਈਨ ਦਾ ਫਰਕ ਹੁੰਦਾ?
ਹਾਂਜੀ, ਹਾਂ, ਸੋਲਰ ਮੋਟਰ ਜਿਹੜੀ ਆ ਉਹ ਡੈਲਟਾ ਕਨੈਕਸ਼ਨ ਹੁੰਦੀ ਹੈ ਜੀ, ਠੀਕ ਹੈ ਜੀ।
ਅੱਛਾ।
ਉਹ ਡੈਲਟਾ ਕਨੈਕਸ਼ਨ ਥੋੜ੍ਹਾ ਜਿਹਾ ਲੋ ਵੋਲਟੇਜ ਤੇ ਵੀ ਵਰਕ ਦਿੰਦਾ ਰਹਿੰਦਾ ਆ, ਠੀਕ ਹੈ ਜੀ।
ਹਾਂ।
ਸੋਲਰ ਮੋਟਰ ਕਨਸੈਪਟ ਤਕਰੀਬਨ ਸੇਮ ਹੀ ਹੈ ਜੀ, ਉਹਦਾ ਪੰਪ ਦਾ ਫਰਕ ਹੁੰਦਾ ਜੀ।
ਪੰਪ ਪੰਪ ਹੀ ਹੁੰਦਾ।
ਉਹ ਪੰਪ ਨਾ ਘੱਟ ਰੋਟੇਟ ਕਰੇ ਤੇ ਵੀ ਪਾਣੀ ਮਤਲਬ ਕਿ ਥੋੜ੍ਹਾ ਬਾਹਰ ਕੱਢਦਾ ਰਹਿੰਦਾ ਆ।
ਉਹ ਕਹਿੰਦੇ ਹੁੰਦੇ ਵੀ ਜਿਹੜੀ
ਹੁਣ ਆਪਾਂ ਮੰਨ ਕੇ ਚਲੋ ਵੀ ਤਿੰਨ ਸੌ ਚੁਰਾਸੀ ਦਾ ਬਾਲ ਲਾਤਾ, ਠੀਕ ਹੈ ਨਾ ਜੀ, ਵੱਡਾ ਪੰਪ ਲਾਤਾ, ਉਹਦੇ ਵਿੱਚ ਪਾਣੀ, ਹਾਂਜੀ, ਉਹਦੇ ਪਾਣੀ ਯਾਨੀ ਕਿ ਗੇੜਾ ਹੀ ਨਹੀਂ ਆਉਣਾ ਹੈਗਾ, ਬਾਹਰ ਹੀ ਨਹੀਂ ਆਉਣਾ ਹੈ, ਠੀਕ ਹੈ ਨਾ ਜੀ। ਉਹਨੂੰ ਰੋਟੇਟ ਨਹੀਂ ਪੂਰਾ ਹੋਣਾ, ਪਾਣੀ ਨੇ ਬਾਹਰ ਹੀ ਨਹੀਂ ਆਉਣਾ, ਹਲਕਾ ਹਲਕਾ ਘੁੰਮੀ ਜਾਂਦੀ, ਉੱਥੇ ਘੁੰਮੀ ਜਾਂਦੀ।
ਆਹੋ ਕਹਿੰਦੇ ਵੀ ਸਾਡੀ ਮੋਟਰ ਸਟੀਲ ਦੀ ਹੁੰਦੀ ਹੈ, ਵਜਨ ਘੱਟ ਹੁੰਦਾ, ਉਹਦੇ ਤੇ ਲੋਡ ਘੱਟ ਪੈਂਦਾ, ਇਹ ਚੀਜ਼ਾਂ ਦਾ ਪੈਂਦਾ ਫਰਕ।
ਹਾਂਜੀ ਹਾਂਜੀ, ਪੈਂਦਾ ਫਰਕ ਜੀ। ਜਿਵੇਂ ਆਹ ਨਾ ਟਾਰੋ ਦੀ ਮੋਟਰ ਆ, ਠੀਕ, ਇਹ 'ਤੇ ਸਾਰਾ ਕੁਝ ਇਹਨਾਂ ਨੇ ਲਿਖਿਆ ਹੁੰਦਾ ਜੀ, ਕਿਲੋਵਾਟ, ਐਚ ਪੀ, ਠੀਕ ਹੈ ਜੀ।
ਹਾਂ। ਹਾਂ।
ਆਹ ਟਾਈਪ ਦਿੱਤਾ ਹੋਇਆ ਪੰਪ ਦਾ, ਇਹਦਾ ਕੰਪਨੀ ਦਾ ਆਪਦਾ ਨੇਮ ਹੁੰਦਾ, ਇਹਨਾਂ ਚੀਜ਼ਾਂ ਨੂੰ ਤੁਸੀਂ ਛੱਡ ਦਿਓ, ਠੀਕ ਹੈ ਜੀ। ਆਹ ਸਟੇਜ ਲਿਖਿਆ ਹੋਇਆ, ਹਾਂਜੀ, ਇਹਨਾਂ ਨੇ ਹੈੱਡ ਲਿਖਿਆ ਹੋਊਗਾ ਇੱਥੇ, ਆਹ ਲਿਖਿਆ ਜੀ ਹੈੱਡ, ਠੀਕ ਹੈ ਜੀ, ਸੈਂਤੀ ਮੀਟਰ,
ਆਪਾਂ ਜਿਹੜੀ ਚੀਜ਼ ਦੇਖਣੀ। ਹੂੰ। ਸੈਂਤੀ ਮੀਟਰ ਫੁੱਟ ਆਪਾਂ ਗਾਂਹ ਬਣਾਉਣੇ ਆ ਨਾ।
ਹਾਂ ਸੈਂਤੀ ਪੁਆਇੰਟ ਪੰਜ ਮੀਟਰ ਲਿਖੇ ਹੋਏ ਆ, ਹਾਂਜੀ। ਇਹ ਪੰਪ ਯਾਨੀ ਕਿ ਤਿੰਨ ਸਟੇਜ ਜਿਹੜਾ ਇਹਦਾ ਸੈਂਤੀ ਮੀਟਰ ਹੈੱਡ ਵਾ ਜੀ, ਠੀਕ ਹੈ ਜੀ।
ਹੂੰ।
ਇਹਨੇ ਉੱਥੇ ਤੱਕ ਕੰਮ ਕਰਨਾ ਹੈ, ਲਾਸਟ ਹੀ ਹੁੰਦਾ ਤਕਰੀਬਨ ਇਹ ਜੀ, ਉਹਤੋਂ ਬਾਅਦ ਤਾਂ ਪਾਣੀ ਘਟਣਾ ਸ਼ੁਰੂ ਹੋ ਜਾਂਦਾ, ਠੀਕ ਹੈ ਜੀ।
ਇਹ ਸੈਂਤੀ ਕਿੰਨਾ, ਸਾਢੇ ਸੈਂਤੀ ਆ?
ਆਹ ਬੋਰ ਸਾਈਜ਼ ਹੁੰਦਾ ਜੀ, ਆ ਤਿੰਨ ਪੁਆਇੰਟ ਅਠਾਈ ਦੇ ਨਾਲ ਗੁਣਾ ਕਰ ਦਿਓ। ਆਹ ਦੇਖੋ, ਹੁਣ ਜੇ ਤਾਂ ਫੁੱਲ ਡਿਸਚਾਰਜ ਲੈਣਾ ਅਸੀਂ, ਉਹ ਕਹਿੰਦੇ ਚਾਰ ਇੰਚ ਡਿਲੀਵਰੀ ਲਾਓ ਇਹਨੂੰ ਜਿਹੜਾ ਪੰਪ ਆ, ਠੀਕ ਹੈ ਜੀ।
ਉਹਨਾਂ ਨੇ ਇਹ ਗੱਲ ਕਹੀ ਆ, ਆਪਾਂ ਇੱਥੇ ਤਿੰਨ ਲਾਈ ਆ।
ਹਾਂ, ਤਿੰਨ ਲਾਈ ਆ, ਥੋੜਾ ਜਿਹਾ ਫਰਕ ਪੈ ਜਾਊਗਾ। ਆਪਾਂ ਡਿਊਟੀ ਪੁਆਇੰਟ ਲਾਤਾ ਇੱਕ।
ਤੇ ਮੋਟਰ ਤੇ ਅੰਪੇਅਰ ਤੇ ਫਰਕ ਨਹੀਂ ਪੈਂਦਾ? ਅੰਪੇਅਰ ਘਟਣਗੇ ਵਧਣਗੇ?
ਨਹੀਂ, ਅੰਪੇਅਰ ਬੈਲੈਂਸ ਹੀ ਰਹਿਣਗੇ ਜੀ, ਅੰਪੇਅਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਅੰਪੇਅਰ ਘਟਣਗੇ, ਪਾਣੀ ਵੀ ਘਟੂਗਾ।
ਪਾਣੀ ਘਟ ਜੂ।
ਜਿੰਨਾ ਜਿੰਨਾ ਥੱਲੇ ਮੋਟਰ ਜਾਊਗੀ ਪਾਣੀ ਘਟੂਗਾ, ਉਹਨੇ ਅੰਪੇਅਰ ਵੀ ਘਟਣਗੇ।
ਅੱਛਾ।
ਸਹੀ ਇਹਨੇ ਅੰਪੇਅਰ ਜਿੰਨੇ ਲਿਖੇ ਹੋਏ ਆ ਜੀ, ਉਹ ਚਾਰ ਇੰਚ ਡਿਲੀਵਰੀ ਨਾਲ ਲੈਣੇ ਆ, ਇੱਕ ਸੌ ਵੀਹ ਫੁੱਟ ਤੇ ਉਹਨੇ ਸਹੀ ਲਊਗੀ ਸਹੀ ਵੋਲਟੇਜ ਤੇ।
ਹੂੰ
ਅੰਪੇਅਰਾਂ ਦਾ ਇੱਕ ਦੋ ਅੰਪੇਅਰਾਂ ਦਾ ਉੱਤਾ ਥੱਲਾ ਹੁੰਦਾ ਰਹਿੰਦਾ, ਉਹ ਕੋਈ ਇਸ਼ੂ ਨਹੀਂ ਹੈਗਾ ਜੀ ਐਡਾ। ਦੋ ਚਾਰ ਅੰਪੇਅਰ ਨਾਲ ਕਰੰਟ ਘੱਟ ਯਾਨੀ ਕਿ ਜਾਂ ਡੀਪ ਹੋਣ ਤੇ, ਠੀਕ ਹੈ, ਜਾਂ ਬੁਸ਼ ਬਾਸ਼ ਮਾੜੇ ਮੋਟੇ ਪੰਪ ਤੇ ਲੂਜ ਹੋਣ ਤੇ ਇੱਕ ਦੋ ਅੰਪੇਅਰਾਂ ਦਾ ਉੱਤਾ ਥੱਲਾ ਚੱਲਦਾ।
ਹਾਂ,
ਲਿਖੇ ਮੁਤਾਬਕ ਨਹੀਂ ਤਕਰੀਬਨ ਆਉਂਦੇ ਹੁੰਦੇ, ਮਾੜੇ ਮੋਟੇ ਵੱਧ ਘੱਟ ਹੀ ਹੁੰਦੇ ਆ ਜੀ। ਇਹ ਵੋਲਟੇਜ ਲਾਸ ਹੋ ਜਾਂਦੀ ਹੈ ਜੀ ਬਹੁਤ।
ਠੀਕ ਆ।
ਹਾਂਜੀ
ਹੈਡ ਤੇ ਨੰਬਰ ਇਹ ਸਾਰੀਆਂ ਕੰਪਨੀਆਂ ਲੱਗੀ ਹੁੰਦੀ ਨੰਬਰ ਪਲੇਟ?
ਹਾਂਜੀ, ਸਾਰੀਆਂ ਕੰਪਨੀਆਂ ਦੇ ਲੱਗੇ ਹੁੰਦੇ ਆ ਜੀ, ਸਾਰੀਆਂ ਕੰਪਨੀਆਂ ਦੇ ਲੱਗੇ ਹੁੰਦੇ ਆ ਜੀ। ਉੱਤੇ ਹੈੱਡ ਲਿਖਿਆ ਹੁੰਦਾ ਜੀ। ਤੁਸੀਂ ਅੱਜ ਮੰਨ ਕੇ ਚਲੋ ਹੁਣ ਇੱਕ ਸੌ ਵੀਹ ਫੁੱਟ ਤੇ ਜਿਹੜੇ ਬੰਦੇ ਨੇ ਮੋਟਰ ਪਾਉਣੀ ਆ, ਹੁਣ ਮੈਂ ਕਹਿੰਦਾ ਵੀ ਉਹਦੇ ਵਾਸਤੇ ਇਹ ਮੋਟਰ ਹੈ ਨਹੀਂ ਗੀ। ਕਾਰਨ ਕੀ ਹੈ ਜੀ? ਉਹਨੇ ਅੱਜ ਇੱਕ ਸੌ ਵੀਹ ਤੇ ਪਾਤੀ, ਗਾਂਹ ਸਾਨੂੰ ਦੋ ਟੋਟੇ ਪਾਏ, ਮੋਟਰ ਨੇ ਪਾਣੀ ਘਟਾ ਜਮਾਂ ਹੀ ਘੱਟ ਕਰ ਜਾਣਾ, ਠੀਕ ਹੈ ਨਾ ਜੀ।
ਹੂੰ
ਤੇ ਇਹ ਨੱਬੇ ਫੁੱਟ ਵਾਲਾ ਲੈ ਕੇ ਜਾਊ, ਉਹ ਇਹਨੂੰ ਚਾਰ ਸਾਲ ਦੇ ਗੁਣ ਗਾਊਗਾ ਨਾ ਜੀ, ਉਹਦੇ ਤਾਂ ਸਹੀ ਚੀਜ਼ ਯਾਨੀ ਕਿ ਤੁਸੀਂ
ਤੇ ਫਿਰ ਉਹਦੇ ਵਾਸਤੇ ਕੀ ਹੱਲ ਆ? ਫਿਰ ਉਹ ਬੰਦਾ ਕੀ ਕਰੂ? ਮੋਡੀਫਾਈ
ਉਹ ਇਹਨੂੰ ਇਹਦੇ ਉੱਪਰਲਾ ਪੰਪ ਆਊਗਾ ਜੀ, ਇਹਦੇ ਉੱਪਰਲੀ ਕੈਟਾਗਰੀ ਦਾ ਪੰਪ ਆਊਗਾ।
ਇਹਦੇ ਉੱਪਰ ਲਾਓ।
ਹਾਂ, ਪੰਪ ਦੀ ਕੈਟਾਗਰੀ ਬਦਲੀ ਜਾਣੀ, ਮੋਟਰ ਦੀ ਐਚ ਪੀ ਸੇਮ ਹੀ ਰਹਿਣੀ ਹੈ ਜੀ।
ਤੇ ਫਿਰ ਜਿਹੜੇ
ਦੇਖੋ ਜੀ, ਜਿਹੜੀ ਦਸ ਐਚ ਪੀ ਦੀ ਮੋਟਰ ਆ ਨਾ, ਉਹਨੂੰ ਚਾਰ ਸੌ ਫੁੱਟ ਡੂੰਘਾ ਵੀ ਚਲਾਇਆ ਜਾ ਸਕਦਾ, ਪੰਪ ਦਾ ਡਿਜ਼ਾਈਨ ਚੇਂਜ ਕਰਨਾ ਪਊ
ਤੇ ਜਿਹੜੀਆਂ ਫਿਰ ਮੋਟਰਾਂ ਹੁੰਦੀਆਂ ਉਹ ਟੈਂਕੀ ਵਾਲੀਆਂ, ਉਹ ਥੱਲੇ ਵੀ ਹੁੰਦੀਆਂ ਤਾਂ ਵੀ ਹੁੰਦੀਆਂ ਹੁੰਦੀਆਂ
ਜੀ। ਉਹਨਾਂ ਦੇ ਉਹ ਆਪ ਹਾਂਜੀ, ਆਪਣੇ ਵਾਲੇ ਪੰਪ ਨਾਲ ਦਾ ਪੰਪ ਲੱਗਿਆ ਹੁੰਦਾ ਉੱਤੇ ਪਤਲਾ।
ਜਿਹੜਾ ਹੁਣ ਆਪਾਂ ਬਣਾ ਕੇ ਦਿੱਤਾ ਟੈਂਕੀ ਵਾਲਾ ਬਣਾਤਾ ਮਿੱਤਰਾ ਆਪਾਂ ਨੂੰ
ਹਾਂਜੀ ਹਾਂਜੀ, ਛੋਟਾ ਪੰਪ, ਹਾਂਜੀ ਹਾਂਜੀ, ਟੈਂਕੀ ਵਾਲਾ ਬਣਾਤਾ ਜੀ ਉਹ। ਉਹ ਇੱਕ ਸੌ ਸੱਠ ਫੁੱਟ ਤੱਕ ਤੇ ਤਕਰੀਬਨ ਮਾਰ ਕਰੂ। ਛੋਟੇ ਇੰਪੈਲਰ ਥੋੜ੍ਹੇ ਜਿਹਾ ਕਰਕੇ ਪਾਉਣੇ ਪਏ, ਚਲੋ ਲੋਡ ਘੱਟ ਕਰਕੇ ਹੈ ਨਾ ਜੀ। ਇੰਪੈਲਰਾਂ ਦਾ ਜਿਹੜਾ ਡਾਇਆਮੀਟਰ ਹੈ ਜੀ, ਉਹ ਲੋਡ ਤੇ ਨਿਰਭਰ ਕਰਦਾ ਆ ਵੀ ਯਾਨੀ ਜਿੰਨਾ ਇੰਪੈਲਰ ਡਾਇਆਮੀਟਰ ਵੱਡਾ ਕਰੀ ਜਾਣਾ, ਜਿੰਨਾ ਪਾਣੀ ਨੂੰ ਵੱਧ ਘੁੱਟੀ ਜਾਣਾ, ਓਨਾ ਮੋਟਰ ਨੇ ਲੋਡ ਵੱਧ ਲਈ ਜਾਣਾ। ਹੁਣ ਕੀ ਕੀ ਹੁੰਦਾ ਹੈ ਜੀ, ਮੋਟਰ ਤੁਸੀਂ ਨਜਾਇਜ਼ ਹੀ ਪਾਣੀ ਘੁੱਟ ਦੱਬੀ ਜਾਂਦੇ ਹੋ। ਮੋਟਰ ਤੁਹਾਡੀ ਪਈ ਹੈ, ਮੰਨ ਕੇ ਚਲੋ ਤੁਸੀਂ ਅੱਸੀ ਫੁੱਟ ਤੇ ਪਾਉਣੀ ਆ, ਪੰਪ ਤੁਸੀਂ ਲੈ ਕੇ ਡੇਢ ਸੌ ਫੁੱਟ ਵਾਲਾ, ਉਹਨੇ ਵੀ ਨਹੀਂ ਤੁਹਾਨੂੰ ਸਹੀ ਰਿਜ਼ਲਟ ਦੇਣਾ। ਨਜਾਇਜ਼ ਅੰਪੇਅਰ ਲਈ ਜਾਣੇ, ਸਾਨੂੰ ਪਾਣੀ ਵੀ ਨਹੀਂ ਮੂਹਰੇ ਪੂਰਾ ਦੇਣਾ। ਪੁਰਾਣੀ ਮੋਟਰ ਲੈਣ ਸਮੇਂ ਤੁਸੀਂ ਪੂਰੇ ਦਾ ਪੂਰਾ ਉਹਨੂੰ ਘੋਖ ਕੇ ਲਓ, ਰੰਗ ਦੇਖ ਕੇ ਜਾਂ ਉਹਦੀ ਇਹ ਦੇਖ ਕੇ ਨਾ, ਹਾਲਤ ਦੇਖ ਕੇ ਨਾ ਲਓ, ਉਹਦੀ ਚੀਜ਼ ਨੂੰ ਡੀਪਲੀ ਘੋਖ ਕੇ ਲਓ ਵੀ ਹਾਂ ਵੀ ਕਿ ਸਾਡੇ ਕੰਮ ਦੇਣੀ ਚੀਜ਼ ਹੈਗੀ ਆ। ਐ ਕਹੋ ਜਾ ਕੇ ਦੁਕਾਨਦਾਰ ਨੂੰ ਵੀ ਸਾਡੇ ਇੰਨੇ ਫੁੱਟ ਤੇ ਪਾਉਣੀ ਆ ਤੇ ਇੰਨਾ ਸਾਨੂੰ ਪਾਣੀ ਚਾਹੀਦਾ ਆ, ਚਾਰ ਇੰਚੀ ਜਾਂ ਤਿੰਨ ਇੰਚੀ, ਠੀਕ ਹੈ ਜੀ, ਸਾਨੂੰ ਉਹ ਮੋਟਰ ਦੇ।
ਵੇਚਣਾ। ਹੂੰ
ਤੇ ਜਦੋਂ ਤੁਹਾਡਾ ਸਵਾਲ ਹੀ ਇਹ ਹੋਊਗਾ ਸਾਨੂੰ ਕੰਪਨੀ ਬੈਂਡ ਮੋਟਰ ਦੇ, ਠੀਕ ਹੈ ਜੀ, ਮੈਂ ਤਾਂ ਕੰਪਨੀ ਬੈਂਡ ਬਾਰਾਂ ਹੀ ਦੇ ਦੇ।
ਠੀਕ ਆ।
ਜਦੋਂ ਤੁਸੀਂ ਐਂ ਕਹਿੰਦੇ ਹੋ, ਫਿਰ ਬੰਦਾ ਕਹਿੰਦਾ ਵੀ ਇਹ ਸਿੱਖਿਆ ਸਿਖਾਇਆ ਹੋਇਆ ਨਾ ਜੀ, ਕੰਪਨੀ ਬੈਂਡ ਮੰਨ ਕੇ ਚਲੋ ਮੈਂ ਕਹਿ ਦਿੰਦਾ ਵੀ ਆਹ ਮੋਟਰ ਕੰਪਨੀ ਬੈਂਡ ਆ, ਲੈ ਜਾਓ ਜੀ, ਠੀਕ ਹੈ ਜੀ।
ਹੂੰ
ਪਾਉਣੀ ਤੁਸੀਂ ਕਿੰਨੇ ਤੇ ਉਹ ਨਹੀਂ ਦੱਸਿਆ, ਠੀਕ ਹੈ ਜੀ, ਡਿਲੀਵਰੀ ਤੁਸੀਂ ਸਾਈਜ਼ ਕਿਹੜਾ ਲਾਉਣਾ ਉਹ ਨਹੀਂ ਦੱਸਿਆ, ਤੇ ਫਿਰ ਉਹ ਤੁਹਾਨੂੰ ਸਹੀ ਰਿਜ਼ਲਟ ਨਹੀਂ ਦੇਊਗੀ।
ਇਹ ਇਹੀ ਚੀਜ਼ਾਂ ਆਪਣੀਆਂ ਕਮੀਆਂ।
ਹਾਂਜੀ ਹਾਂਜੀ।
ਆਹ ਵਾਲਾ ਜਿਹੜਾ ਪਾਈਪ ਆ, ਇਹ ਕੋਈ ਖਾਸ ਕਿਸਮ ਦਾ ਐਂ ਆਉਂਦਾ ਜਾਂ ਕੀ ਚੱਕਰ ਇਹ?
ਨਹੀਂ ਜੀ, ਇਹ ਪੈਪ ਦਾ ਸਾਈਜ਼ ਨਾ ਆਹੀ ਸੀਗਾ ਚਾਰ ਇੰਚੀ ਸੇਮ ਹੀ, ਠੀਕ ਹੈ।
ਤੇ ਆਹ ਐਂ ਕਾਹਤੋਂ ਕੀਤਾ ਫਿਰ?
ਇਹ ਨਾ ਬਹੁਤ ਸਾਰੀਆਂ ਕੰਪਨੀਆਂ ਦੇ ਵਿੱਚ ਹੋ ਜਾਂਦਾ ਇਹ। ਵੈਸੇ ਤਾਂ ਚੰਗੇ ਪੈਪ ਦੀ ਵੀ ਨਿਸ਼ਾਨੀ ਹੁੰਦੀ ਕਹਿ ਲਓ, ਇੱਕ ਪੱਖ ਇਹ ਵੀ ਆ। ਤੇ ਇਹ ਚ ਪੀਵੀਸੀ ਦਾਣਾ ਹੁੰਦਾ ਜੀ, ਹੈ ਨਾ ਜੀ। ਇਹ ਚ ਪੀਵੀਸੀ ਦਾਣਾ ਥੋੜਾ ਵੱਧ ਹੁੰਦਾ, ਨਰਮ ਹੁੰਦਾ ਪੈਪ, ਲਚਕਦਾਰ, ਆਪਾਂ ਉਹਨੂੰ ਵਧੀਆ ਗਿਣਦੇ ਹਾਂ, ਠੀਕ ਹੈ ਜੀ।
ਹਾਂ। ਹੂੰ ਹਾਂ,
ਇਹਦੇ 'ਚ ਕੀ ਸਮੱਸਿਆ ਆਉਂਦੀ ਹੈ ਜੀ ਇੱਥੇ? ਹੁਣ ਬਹੁਤ ਸਾਰੇ ਕਿਸਾਨ ਭਰਾ ਇੱਥੇ ਲੋਹੇ ਦਾ ਪੈਪ ਇੱਕ ਪਾਉਣ ਲੱਗ ਪਏ ਆ। ਚਲੋ ਜਿੱਥੇ ਪਾਣੀ ਨਹੀਂ ਖਰਾਬ ਹੈਗੀ ਉਹ ਚੰਗੀ ਗੱਲ ਆ ਕਿ ਮੋਟਰ ਦੀ ਜੜ 'ਚ ਇੱਕ ਲੋਹੇ ਦਾ ਪੈਪ ਪਾ ਦਿਓ।
ਨਹੀਂ, ਇਹ ਜਾਣ ਕਿਸੇ ਗਲਤੀ ਨਾਲ ਫੁੱਲਿਆ ਹੋਇਆ?
ਇਹ ਇਹ ਹਾਂਜੀ, ਇਹ ਗਲਤੀ ਆ, ਇਹ ਗਲਤੀ ਹੈਗੀ ਹੈ ਜੀ ਮੋਟਰ ਦੇ ਟੋਟਾ ਮੰਗਣ ਦੇ ਟੋਟਾ ਨਾ ਪਾਉਣ ਦੀ।
ਓਕੇ। ਅੱਛਾ।
ਹਾਂਜੀ, ਮੈਂ ਹੁਣ ਗੱਲ ਜਿਵੇਂ ਗੱਲ ਇਹ ਵੀ ਕਲੀਅਰ ਕਰ ਦਿਆਂ ਤੁਹਾਨੂੰ ਵੀ ਮੋਟਰ ਟੋਟਾ ਕਦੋਂ ਮੰਗਦੀ ਆ। ਠੀਕ ਹੈ ਜੀ। ਮੋਟਰ ਤੇ ਜਦੋਂ ਪਾਣੀ ਉੱਤਰ ਗਿਆ ਨਾ ਜੀ ਇੱਥੇ ਤੱਕ, ਠੀਕ ਹੈ ਜੀ, ਪੰਪ 'ਚ ਇੱਥੋਂ ਹਵਾ ਪੈਣ ਲੱਗ ਪਈ, ਇੱਥੋਂ ਦੀ ਪੰਪ ਨੇ ਪਾਣੀ ਲੈਣਾ ਜੀ।
ਹੂੰ।
ਉਹ ਜਿਹੜੀ ਹਵਾ ਨਾ ਜੀ ਇੱਥੇ ਆ ਜਾਂਦੀ ਪੰਪ ਦੇ ਵਿੱਚ ਫਸ ਕੇ ਨਾ ਵਿੱਚ ਆ ਜਾਂਦੀ ਆ ਹਵਾ, ਪਾਣੀ ਹਵਾ ਪਾਣੀ ਹਵਾ ਮਿਕਸ ਹੋਈ ਜਾਂਦੀ।
ਉਹ ਪੱਖੇ ਲੱਗੇ ਆ, ਪੱਖੇ ਲੱਗੇ ਉਹਨਾਂ ਤਾਂ ਵੀ।
ਹਾਂ ਹਾਂ, ਅਰੜਕ ਹੋਈ ਜਾਂਦੀ ਪਾਣੀ ਹਵਾ, ਠੀਕ ਹੈ ਜੀ, ਮਿਕਸ ਹੋਈ ਜਾਂਦੀ ਆ ਉਹ।
ਹਾਂ ਹਾਂ, ਸਹੀ ਹੈ।
ਪਰ ਜਦੋਂ ਦਾ ਮੋਟਰ ਹੁੰਦੀ ਉੱਚੀ ਪਈ ਵੀ, ਘੱਟ ਡੀਪ ਹੁੰਦੀ ਆ, ਸੌ ਇੱਕ ਸੌ ਦਸ ਵੀਹ, ਜਿਹੜੀ ਧਾਰ ਆ ਨਾ ਉਹ ਬਾਹਰ ਐਂ ਕਰਨ ਲੱਗ ਪਊਗੀ, ਆ ਧੁਰਲੀਆਂ ਜਿਹੀਆਂ ਮਾਰਨ ਲੱਗ ਪੈਂਦੀ ਅੱਗੇ ਪਿੱਛੇ ਹੈ।
ਹਾਂ, ਸਹੀ ਹੈ। ਤੁਰ ਲਗਾਈਆਂ ਮਾਰਦੀ ਹੈ। ਹੂੰ
ਜ਼ਿਮੀਂਦਾਰ ਨੂੰ ਪਤਾ ਲੱਗ ਜਾਂਦਾ ਕਿ ਟੋਟਾ ਪਾਉਣੇ ਵਾਲਾ।
ਹੂੰ
ਇੱਕ ਬੋਰ ਖਰਾਬ ਹੋਇਆ ਜੀ, ਦੋ ਸੌ ਦਸ ਫੁੱਟ ਤੇ ਮੋਟਰ ਸੀਗੀ ਸੱਤ ਸੌ ਵਾਲੇ ਬੋਰ 'ਚ, ਉਹ ਧੁਰਲੀ ਨਹੀਂ ਸੀ ਮਾਰਦਾ ਬਿਲਕੁਲ ਵੀ, ਧੁਰਲੀ ਨਹੀਂ ਸੀ ਮਾਰਦਾ ਬਿਲਕੁਲ ਵੀ, ਉਹਨੇ ਟੋਟਾ ਨਾ ਪਾਇਆ, ਪਰ ਉਹ ਟੋਟਾ ਮੰਗਦੀ ਪਈ ਸੀ ਦੋ ਸੌ ਦਸ ਤੇ ਵੀ ਜਾ ਕੇ।
ਹੂੰ ਹੂੰ। ਅੱਛਾ। ਅੱਛਾ।
ਜਿੰਨੇ ਡੂੰਘੇ ਬੋਰ ਹੁੰਦੇ ਆ ਜੀ, ਉਹ ਪਾਣੀ ਦਾ ਲੈਵਲ ਤਾਂ ਅੱਸੀ ਫੁੱਟ ਤੇ ਆ, ਪਰ ਉਹ ਦੋ ਸੌ ਦਸ ਤੇ ਵੀ ਟੋਟਾ ਮੰਗਦੀ ਸੀ। ਕਾਰਨ ਕੀ ਵੀ ਜਿੰਨਾ ਡੂੰਘਾ ਬੋਰ ਹੋਣਾ ਥੱਲਿਓਂ ਪਾਣੀ ਆਉਣਾ, ਉਹਨਾਂ ਪਤਾ ਨਹੀਂ ਪਾਣੀ ਵੀ ਘੱਟ ਆ ਹੇਠਲਿਆਂ ਦੇ ਵਿੱਚ।
ਹਾਂ, ਸਹੀ ਆ।
ਠੀਕ ਹੈ ਨਾ ਜੀ।
ਠੀਕ ਹੈ।
ਬੋਰਾਂ ਬਾਰੇ ਆਪਾਂ ਗੱਲ ਕਰਦੇ ਹਾਂ, ਚਲੋ ਇਸ ਤੋਂ ਬਾਅਦ ਚ ਹਨਾ ਜੀ ਵੀ ਕਿਉਂ ਖਰਾਬ ਹੁੰਦੇ, ਕੀ ਕਾਰਨ ਆ।
ਆ ਹਾਂ,
ਟੋਟਾ ਮੰਗਣ ਦੇ ਤੁਸੀਂ ਸਿਰਫ ਧੁਰਲੀ ਮਾਰਦੀ ਨਾ ਵੇਖੋ, ਤਾਂ ਤੁਸੀਂ ਬੋਰ ਦੇ ਕੋਲੇ ਜਾ ਕੇ ਕੰਨ ਕਰਕੇ ਸੁਣੋਗੇ, ਤੁਹਾਨੂੰ ਆਵਾਜ਼ ਆਊਗੀ ਪੰਪ ਦੀ, ਸਾਊਂਡ ਅੱਗੇ ਨਾਲੋਂ ਵੱਧ ਆਊਗਾ, ਯਾਨੀ ਕਿ ਘੁਰਲ ਘੁਰਲ ਦੀ ਵੀ ਆਉਂਦੀ ਹਾਂ, ਜਾਂ ਪੰਪ ਦਾ ਚੱਲਣ ਦਾ ਸਾਊਂਡ ਬਾਹਰ ਵਿੱਚ ਦੀ ਜ਼ਿਆਦੇ ਵੀ ਤੁਹਾਨੂੰ ਸੁਣਾਈ ਦੇਊਗਾ ਬੋਰ ਵਾਲੇ ਪੈਪ ਦੇ ਵਿੱਚ ਦੀ।
ਘੁਰਲ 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 ਘੁਰਲ।
ਹਾਂ ਹਾਂਜੀ ਹਾਂਜੀ, ਤੇ ਪਾਣੀ ਵੀ ਤੁਹਾਨੂੰ ਹਲਕਾ ਜਿਹਾ ਘਟਿਆ ਮਹਿਸੂਸ ਹੋਊਗਾ।
ਖਾਲੀ ਨੇ ਆਵਾਜ਼ ਵੱਧ ਹੀ ਦੇਣੀ ਆ।
ਠੀਕ ਹੈ ਜੀ।
ਅੱਛਾ।
ਇੱਕ ਸਾਰ ਡਿੱਗਦਾ ਰਹਿੰਦਾ ਜਦੋਂ ਜ਼ਿਆਦਾ ਡੂੰਘੀ ਮੋਟਰ ਹੁੰਦੀ ਆ।
ਇਹਨੂੰ ਇਹਨੂੰ ਐ ਐ ਕੰਨ ਲਾ ਲੈਣਾ ਧਾਰ ਨੂੰ।
ਹਾਂ, ਧਾਰ ਨਾਲ ਉੱਤੇ ਕੰਨ ਲਾ ਲਓ ਬੋਰ ਦੇ, ਠੀਕ ਹੈ ਜੀ।
ਠੀਕ ਹੈ, ਓਕੇ।
ਜਦੋਂ ਹਾਂ ਜਦੋਂ ਵਿੱਚੋਂ ਘੁਰਲ ਘੁਰਲ ਦੀ ਆਵਾਜ਼, ਤੁਸੀਂ ਟੋਟਾ ਪਾ ਦਿਓ, ਘਾਲੋ ਨਾ ਕਰੋ, ਇਹ ਘਾਲੋ ਦਾ ਨਤੀਜਾ ਹੈ ਜੀ।
ਇਹ ਫਿਰ ਇਹ ਇਹ ਹੋ ਅੱਛਾ।
ਇਹਦੂ ਗਾਂਹ ਵਾਲਾ ਇਹਦੂ ਗਾਂਹ ਵਾਲਾ ਕੇਸ ਤੁਹਾਨੂੰ ਮੈਂ ਦੱਸਦਾ ਹੋਰ ਕੀ ਬਣਦਾ ਜੀ। ਇਹਦੂ ਗਾਂਹ ਨਾ ਇਹ ਹਜੇ ਇਹ ਨਿਕਲੇ ਹੀ ਮੋਟਰ ਬਾਹਰ, ਇਹਦੂ ਗਾਂਹ ਇਹ ਹੋਰ ਗਰਮ ਹੋਣਾ ਸੀ। ਠੀਕ ਹੈ ਜੀ। ਆਹ ਚੂੜੀ ਗਰਮ ਹੋ ਗਈ ਨਾ, ਚੂੜੀ ਵੀ ਛੱਡ ਜਾਣੀ ਸੀ, ਇੱਥੋਂ ਮੋਟਰ ਨਿਕਲ ਕੇ ਡਿੱਗ ਪੈਣੀ ਸੀ।
ਨਹੀਂ, ਇਹ ਇਹ ਫੁੱਲਿਆ ਕਿਵੇਂ, ਮੇਰੇ ਕਹਿਣ ਦਾ ਭਾਵ?
ਹਾਂਜੀ, ਉਹੀ ਲੱਗਾ ਦੱਸਣ ਜੀ।
ਅੱਛਾ।
ਇਹ ਨਾ ਜੀ ਕੀ ਹੁੰਦਾ ਹੈ, ਜਦੋਂ ਹਵਾ ਵੜੀ ਜਾਂਦੀ ਆ, ਉੱਪਰ ਧਾਰ ਦਾ ਭਾਰ ਜ਼ਿਆਦੇ ਆ, ਦੋ ਸੌ ਫੁੱਟ ਆ ਡਿਲੀਵਰੀ ਸਮਝ ਲਓ, ਦੋ ਸੌ ਫੁੱਟ ਪਾਣੀ ਉੱਤੋਂ, ਇਧਰੋਂ ਹਵਾ, ਇੱਥੋਂ ਪੰਪ 'ਚ ਹਵਾ ਬਾਹਰ ਆ ਗਈ, ਇੱਥੇ ਤੱਕ ਹਵਾ ਰਿੜਕ ਹੋਈ ਗਈ, ਇੱਥੇ ਆ ਕੇ ਬਾਹਰ ਆ ਗਈ, ਧਾਰ 'ਚ ਵੜ ਜਾਣ ਲੱਗੀ।
ਹਾਂ, ਠੀਕ ਹੈ, ਠੀਕ ਹੈ। ਪ੍ਰੈਸ਼ਰ ਪੈ। ਹੂੰ
ਠੀਕ ਹੈ ਜੀ। ਉਹ ਹਵਾ ਇੱਥੇ ਆ ਗਈ, ਹਵਾ ਦਾ ਕਲੌਟ ਆ ਗਿਆ, ਉੱਤੋਂ ਪਾਣੀ ਆ ਜੀ ਦੋ ਸੌ ਫੁੱਟ ਦਾ ਦਬਾਅ, ਉਹ ਇੱਥੇ ਆ ਕੇ ਪ੍ਰੈਸ ਹੋਈ ਜਾਂਦਾ ਜੀ।
ਹੂੰ
ਥੱਲਿਓਂ ਪੰਪ ਪਾਣੀ ਨੂੰ ਧੱਕਾ ਮਾਰਦਾ ਤਾਂ ਨੂੰ ਬਾਹਰ ਨੂੰ ਘੱਲਦਾ, ਉੱਤੋਂ ਪਾਣੀ ਥੱਲੇ ਨੂੰ ਆਉਂਦਾ, ਹਵਾ ਵਿੱਚ ਖਪਤ ਜਿਹੜੀ ਹੁੰਦੀ ਹੈ।
ਹੂੰ।
ਠੀਕ ਹੈ ਜੀ। ਉਹ ਜਦੋਂ ਪ੍ਰੈਸ ਹੁੰਦੀ ਇੱਥੇ ਜੀ, ਇਹਦਾ ਦਬਾਅ ਬਣਦਾ, ਬਾਹਰ ਨੂੰ ਕ੍ਰੀਏਟ ਹੁੰਦਾ ਦਬਾਅ।
ਨਹੀਂ, ਉਹ ਪਾਣੀ ਦੇ ਨਾਲ ਜਾਂ ਪਾਣੀ ਗਰਮ ਹੁੰਦਾ?
ਨਹੀਂ ਜੀ, ਗਰਮ ਵੀ ਹੁੰਦੀ ਮੋਟਰ, ਜਦੋਂ ਮੋਟਰ ਨੂੰ ਪਾਣੀ ਘੱਟ ਮਿਲਣਾ ਸ਼ੁਰੂ ਹੁੰਦਾ, ਮੋਟਰ ਹੀਟ ਹੋਣੀ ਸ਼ੁਰੂ ਹੋ ਜਾਂਦੀ ਆ। ਇਹ ਕੈਵਿਟੀ ਬੋਰਾਂ 'ਚ ਜ਼ਿਆਦਾ ਸਮੱਸਿਆ ਆਉਂਦੀ ਹੈ ਜੀ, ਜਿੱਥੇ ਪਾਣੀ ਗਰਮ ਆਉਂਦਾ ਆ।
ਅੱਛਾ।
ਜਿਹੜੇ ਠੰਡੇ ਬੋਰ ਹੁੰਦੇ ਨਾ, ਉਹ 'ਚ ਚੱਲ ਜਾਂਦਾ ਪਿਆ ਬਹੁਤ ਟਾਈਮ। ਇਹ ਹੀਟ ਹੋਇਆ ਹੁੰਦਾ ਜੀ, ਗਰਮ ਹੋਇਆ ਹੁੰਦਾ, ਨਿੱਘਾ ਨਿੱਘਾ ਪਾਣੀ ਹੁੰਦਾ ਨਹੀਂ, ਲਗਾਤਾਰ ਚੱਲਣ ਦੇ ਨਾਲ ਕੋਸਾ ਹੋ ਜਾਂਦਾ, ਗਰਮ ਹੋ ਜਾਂਦਾ ਇਹ। ਇਹ ਕੀ ਹੁੰਦਾ, ਜਿਹੜਾ ਹਵਾ ਦਾ ਕਲਾਉਡ ਹੁੰਦਾ ਇੱਥੇ ਆ ਕੇ ਨਾ ਜੀ, ਫੇਰ ਉਹ ਬਾਹਰ ਜਦੋਂ ਪੰਪ 'ਚ ਇੱਕਦਮ ਬਾਹਰ ਹੀ ਆਉਂਦਾ ਆ, ਤੇ ਉੱਤੋਂ ਪਾਣੀ ਦਾ ਦਬਾਅ ਪੈਂਦਾ, ਥੱਲਿਓਂ ਪੰਪ ਨੂੰ ਧੱਕਾ ਮਾਰਦਾ ਬਾਹਰ ਨੂੰ ਪਾਣੀ ਨੂੰ।
ਹੂੰ।
ਠੀਕ ਹੈ ਜੀ। ਉਹ ਪਾਣੀ ਇੱਥੇ ਆ ਕੇ ਦਬਾਅ ਬਣਦਾ ਜੀ। ਇੱਕ ਕਹਿ ਲਓ ਵੀ ਗੁਬਾਰੇ ਨੂੰ ਜਿਵੇਂ ਆਪਾਂ ਦੋ ਪਾਸੇ ਨੂੰ ਨੱਪੀਏ ਤਾਂ ਬਾਹਰ ਨੂੰ ਫੈਲੂਗਾ, ਇਹ ਸੇਮ ਉਹ ਪੋਜੀਸ਼ਨ ਬਣਦੀ ਹੈ ਜੀ ਇੱਥੇ ਆ ਕੇ।
ਹਾਂ।
ਜਿਹੜਾ ਦੋ ਸੌ ਫੁੱਟ ਪਾਣੀ ਆ, ਜਦੋਂ ਹਵਾ ਕਲਾਉਡ ਆ ਗਈ, ਉਹ ਇਹ ਪਿੱਛੇ ਨੂੰ ਬੈਕ ਮਾਰਦਾ ਜੀ, ਪੰਪ ਥੱਲਿਓਂ ਤਾਂ ਨੂੰ ਮਾਰਦਾ ਜੀ।
ਹੂੰ।
ਉਹ ਫਿਰ ਇਹ ਪੈਪ ਜਿਹੜਾ ਆ ਗਵਾਰੇ ਦਾ ਰੂਪ ਲੈ ਲੈਂਦਾ।
ਇਹ ਇਹ ਤਾਂ ਮਤਲਬ ਕਿ ਫਿਰ ਜਿੰਨੋਂ ਜਿੰਨਾ ਪਾਈਪ ਦਾ ਸਾਈਜ਼ ਆ ਓਨਾ ਫੁੱਲ ਗਿਆ ਉਹ ਉੱਥੇ ਜਾ ਕੇ।
ਇਹ ਉਹ ਪੈਪ ਦੇ ਸਾਈਜ਼ ਇਹ ਕੱਢ ਲਈ ਪਹਿਲਾਂ ਜੀ, ਜਿਵੇਂ ਮੰਨ ਕੇ ਨਾ ਥੋੜਾ ਜਿਹਾ ਪਤਾ ਲੱਗ ਗਿਆ, ਇਹ ਪੈਪ ਦੇ ਸਾਈਜ਼ ਨੌ ਇੰਚੀ ਬਣ ਜਾਣਾ ਜੀ ਇਹਨੇ।
ਅੱਛਾ ਅੱਛਾ।
ਇਹ ਇਹਨੇ ਹਾਂ ਇਹਨੇ ਨੌ ਇੰਚੀ ਬਣਨਾ। ਕਈ ਵਾਰੀ ਕੀ ਹੁੰਦਾ ਹੈ, ਗਰਮ ਹੋ ਕੇ ਮੋਟਰ ਨਾ ਚੂੜੀ ਛੱਡ ਦਿੰਦੀ, ਇੱਥੋਂ ਮੋਟਰ ਹੀ ਡਿੱਗ ਪੈਂਦੀ ਆ।
ਤਾਂ ਡਿੱਗਣੀ ਆ ਫਿਰ।
ਹਾਂ, ਡਿਲੀਵਰੀ ਇੱਥੋਂ ਲਮਕਦੀ ਰਹਿ ਜਾਣੀ ਆ, ਠੀਕ ਹੈ ਜੀ, ਮੋਟਰ ਹੀ ਡਿੱਗ ਪੈਣੀ।
ਹਾਂ। ਓਕੇ।
ਇਹ ਜਿਹੜੀ ਯਾਨੀ ਕਿ ਨਾ ਇਹ ਕਈ ਵੀਰ ਕਹਿੰਦੇ ਆ ਵੀ ਪਾਣੀ ਮੋਟਰ ਤੀਹ ਫੁੱਟ ਪਾਣੀ 'ਚ, ਚਾਲੀ ਫੁੱਟ ਪਾਣੀ 'ਚ, ਉਹ ਤੁਸੀਂ ਨਹੀਂ ਦੇਖਣਾ ਹੈਗਾ ਵੀ ਮੋਟਰ ਕਿੰਨੀ ਪਾਣੀ 'ਚ ਆ, ਉਹ ਤੁਹਾਨੂੰ ਮੋਟਰ ਨੇ ਦੱਸਣਾ ਵੀ ਕਿੰਨੀ ਪਾਣੀ 'ਚ ਚਾਹੀਦੀ ਆ, ਠੀਕ ਹੈ ਨਾ ਜੀ।
ਉਹ ਤੁਹਾਡੇ ਬੋਰ ਦਾ ਪੱਤਨ ਪੱਤਨ ਤੇ ਡਿਪੈਂਡ ਆ।
ਉਹ ਬੋਰ ਤੇ ਡਿਪੈਂਡ ਕਰਦਾ ਆ, ਬੋਰ ਦੇ ਪੱਤਣ ਤੇ ਡਿਪੈਂਡ ਕਰਦਾ ਆ। ਹਾਂਜੀ ਹਾਂਜੀ।
ਹੂੰ।
ਉਹ ਯਾਨੀ ਐ ਨਹੀਂ ਹੈਗਾ ਵੀ ਤੁਸੀਂ ਕਹਿ ਦੋਗੇ ਵੀ ਚਾਲੀ ਫੁੱਟ ਡੋਬਤੀ ਮੋਟਰ ਤੇ ਮੋਟਰ ਚੱਲੂਗੀ। ਸੱਤ ਸੌ ਵਾਲੇ ਬੋਰ ਦੇ ਵਿੱਚ ਉਹ ਥਿਊਰੀ ਨਹੀਂ ਕੰਮ ਕਰਦੀ ਹੈਗੀ, ਠੀਕ ਹੈ ਨਾ ਜੀ।
ਓਕੇ।
ਜਿੰਨੇ ਡੂੰਘਾ ਹੋਈ ਜਾਣਾ ਬੋਰ ਜੀ, ਓਨੀ ਮੋਟਰ ਨੇ ਡੀਪ ਜਾਣਾ ਹੈ। ਜੇ ਤੁਸੀਂ ਮੋਟਰ ਨੂੰ ਡੀਪ ਨਾ ਭੇਜੋਗੇ ਫਿਰ ਇਹੋ ਜਿਹੇ ਕੰਮ ਹੋਣਗੇ, ਮੋਟਰ ਗਰਮ ਹੋਊਗੀ।
ਫਿਰ ਆ ਪੰਗਾ ਪੈਣਾ ਇਹਦਾ।
ਹਾਂਜੀ, ਬੋਰ ਵੀ ਇਕੱਠਾ ਹੋ ਜਾਊਗਾ।
ਇਹ ਇਹ ਸਮੱਸਿਆ ਦਾ ਹੱਲ ਫਿਰ?
ਇਹਦੋਂ ਇਸ ਸਮੱਸਿਆ ਦਾ ਹੱਲ ਇਹ ਹੈ ਜੀ, ਇੱਕ ਤਾਂ ਕੰਪਨੀ ਵੱਲੋਂ ਵੈਸੇ ਇੱਥੇ ਪ੍ਰੈਸ਼ਰ ਪੈਪ ਆਉਂਦਾ, ਉਹ ਇੰਨਾ ਕੁ ਉਹਨਾਂ ਨੇ ਬਣਾਤਾ ਇੱਥੇ ਵੀ ਇੱਥੇ ਪ੍ਰੈਸ਼ਰ ਕ੍ਰੀਏਟ ਹੁੰਦਾ ਆ, ਹੈਵੀ ਪੈਪ ਲਾ ਲਓ, ਠੀਕ ਹੈ ਜੀ।
ਹਾਂ ਹਾਂ।
ਇੱਕ ਤਾਂ ਉਹ ਲਾਉਣਾ, ਉਹ ਲਾ ਸਕਦੇ ਆ ਤੁਸੀਂ ਇੱਥੇ, ਠੀਕ ਹੈ ਜੀ। ਜਾਂ ਇਹਦੇ ਵਿੱਚ ਨਾ ਲੋਹੇ ਦਾ ਟੋਟਾ ਪਾਉਣ ਲੱਗ ਪਏ ਇੱਕ ਥੱਲੇ। ਵੈਸੇ ਤੁਸੀਂ ਜੇ ਪਾਣੀ ਦੇ ਵਿੱਚ ਇਹਨੂੰ ਡੀਪਲੀ ਸਹੀ ਕਰੀ ਜਾਂਦੇ ਹੋ, ਠੀਕ ਹੈ ਜੀ, ਆਏ ਸਾਲ ਟੋਟਾ ਪਾ ਦਿੰਦੇ ਹੋ ਜੇ ਮੋਟਰ ਟੋਟਾ ਮੰਗਦੀ ਆ ਟਾਈਮ ਨਾਲ, ਠੀਕ ਹੈ ਜੀ, ਫਿਰ ਆਹ ਕੰਮ ਹੋਣਾ ਹੀ ਨਹੀਂਗਾ।
ਤੇ ਅੱਜ ਕੱਲ੍ਹ ਜਿਵੇਂ ਪਹਿਲਾਂ ਜਸਤੀ ਸੀਗੀ ਹਨਾ, ਉਹ ਖੋਲ੍ਹਣਾ ਕਰਨਾ ਵੀ ਔਖਾ ਸੀਗਾ ਵੈਸੇ ਤਾਂ, ਤੇ ਉਹਦਾ ਕੋਈ ਹੋਰ ਵੀ ਫਾਇਦਾ ਹੈਗਾ?
ਹਾਂਜੀ, ਖੋਲਣ ਵਾਲੀ ਵੀ ਚਲੋ ਸਮੱਸਿਆ ਦਾ ਉਹਦਾ ਵੀ ਹੱਲ ਹੋ ਜਾਂਦਾ ਸੀ। ਪਾਣੀ ਬਹੁਤ ਖਰਾਬ ਹੋ ਗਏ ਜੀ, ਪਾਣੀ ਇੰਨੇ ਖਰਾਬ ਹੋ ਗਏ ਕਿ ਜਿਸ ਦੀ ਡਿਲੀਵਰੀ ਨਾ ਜੀ ਬਹੁਤ ਛੇਤੀ ਖਰਾਬ ਹੋਣ ਲੱਗ ਪਈ। ਜਿੱਥੋਂ ਗਰਮ ਹੋ ਕੇ ਵੈਲਡ ਦੇ ਨਾਲ ਵੈਲਡ ਹੋਇਆ ਹੁੰਦਾ, ਪਲੇਟ ਲੱਗੀ ਹੁੰਦੀ ਹੈ ਜੀ, ਉੱਥੋਂ ਨਾ ਉਹ ਕੜੇ ਰੋੜ ਹੀ ਰਹਿ ਜਾਂਦੀ ਹੈ ਜੀ, ਮੋਟਰ ਡਿੱਗ ਪੈਂਦੀ ਹੈ ਜੀ ਵਿੱਚ।
ਹਾਂ।
ਕਈ ਵਾਰੀ ਬੋਰ ਵੀ ਖਰਾਬ ਹੋ ਜਾਂਦੇ ਆ, ਯਾਨੀ ਕਿ ਬੋਰ ਥੱਲੇ ਛੋਟਾ ਹੋਇਆ ਹੋਵੇ, ਡੂਸਰ ਲੱਗਾ ਹੋਵੇ, ਭਾਰ ਡਿਲੀਵਰੀ ਦਾ ਬਹੁਤ ਹੁੰਦਾ, ਜਾਂ ਫਸ ਗਈ ਥੱਲੇ ਨੂੰ ਜਾਂਦੀ ਕਿਤੇ ਪੈਪ ਦੇ ਵਿੱਚ, ਉੱਥੋਂ ਪਾੜਤਾ, ਹਾਂ ਪਲੇਟ ਫਸ ਗਈ ਹੈ ਨਾ ਜੀ।
ਪਲੇਟ ਫਸ ਗਈ ਕੁਛ।
ਤੇ ਇੱਕ ਵਜਨ ਬਹੁਤ ਜ਼ਿਆਦਾ ਹੋ ਜਾਂਦਾ, ਜਿਵੇਂ ਦੋ ਸੌ ਫੁੱਟ ਡੀਪ ਚੱਲ ਗਈਆਂ ਜੀ, ਹੈ ਨਾ ਜੀ। ਤੇ ਉਸ ਕਰਕੇ ਵੀ ਜਿਸਤੀ ਵੱਲੋਂ ਲੋਕੀ ਉਹਦੇ ਆਪਦੇ ਗੁਣ ਆ ਜਿਸਤੀ ਦੇ ਤੇ ਆਪਦੇ ਔਗਣ ਆ, ਇਹਦੇ ਆਪਦੇ ਗੁਣ ਤੇ ਆਪਦੇ ਔਗਣ ਆ।
ਹੁਣ ਤਾਂ ਮੇਰੇ ਖਿਆਲ। ਅੱਛਾ
ਦੋਵਾਂ ਚੀਜ਼ਾਂ 'ਚ ਗੁਣ ਵੀ ਆ, ਔਗਣ ਵੀ ਆ।
ਅੱਛਾ, ਇਹਦੇ 'ਚ ਵੀ ਔਗਣ ਔਗਣ ਇਹਦੇ 'ਚ?
ਇਹਦੇ 'ਚ ਔਗਣ ਦੋ ਆ ਜੀ, ਇੱਕ ਤਾਂ ਇਹਦੇ 'ਚ ਆਹ ਔਗਣ ਹੋ ਗਿਆ ਜਿਹੜਾ ਆਪਾਂ, ਦੂਜਾ ਔਗਣ ਇਹ 'ਚ ਇਹ ਜਿਹੜੀ ਜੋੜਾਂ ਵਾਲੀ ਤਾਰ ਪਾਉਂਦੇ ਆ ਨਾ ਆਪਾਂ, ਜਦੋਂ ਕਦੇ ਜੋੜ ਸੜਦਾ ਨਾ ਜੀ, ਜੋੜ ਤਾਰ ਇਹਦੇ ਨਾਲ ਦੀ ਬੰਨੀ ਹੁੰਦੀ ਆਪਣੀ, ਹੈ ਨਾ ਜੀ, ਐ ਜਦੋਂ ਕਦੇ ਜੋੜ ਸੜਦਾ ਉਹਦੇ ਵਿੱਚ ਸਪਾਰਕ ਮਾਰ ਕੇ ਮੇਰੂ ਕਰ ਦਿੰਦਾ, ਠੀਕ ਹੈ ਜੀ।
ਹਾਂ, ਇਹ ਤਾਂ ਚਲੋ ਹਾਂ ਆਪਾਂ ਦੱਸਤਾ। ਹਾਂ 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 ਹਾਂ।
ਇਹਦੇ 'ਚ ਇਹ ਦੋ ਕਮੀਆਂ ਨੇ, ਹੋਰ ਇਹਦੇ 'ਚ ਕੋਈ ਕਮੀ ਨਹੀਂ ਹੈਗੀ। ਉਹ ਹੂੰ ਇਹ ਮੰਨ ਕੇ ਸਾਲੋ ਸਾਲ ਵਧੀਆ ਚੱਲਦੀ ਆ, ਕੋਈ ਖੁਸ਼ਕ ਨਹੀਂ ਹੁੰਦੀ ਹੈਗੀ, ਕਿਉਂਕਿ ਧੁੱਪ ਪੈਣੀ ਨਹੀਂ ਗੀ। ਇਹ ਚੀਜ਼ਾਂ ਦੇ ਇਹਦੇ ਆਪਦੇ ਗੁਣ ਆ, ਆਪਦੇ ਔਗਣ ਆ, ਜਿਸਤੀ ਦੇ ਵੀ ਆਪਦੇ ਗੁਣ ਆ ਤੇ ਆਪਦੇ ਔਗਣ ਆ ਜੀ।
ਹੂੰ ਹੂੰ।
ਜਿਸਤੀ 'ਚ ਵੀ ਯਾਨੀ ਕਿ ਆਪਣਾ ਏਰੀਆ ਜਿਹੜਾ ਹੁਣ ਮਾਲਵੇ ਦਾ ਪਾਣੀ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਜੀ, ਬਹੁਤ ਤੇਜ਼ੀ ਨਾਲ। ਤੇ ਜੈਨ ਉਹਦੇ ਜੈਨਾਂ ਦੀ ਨਟਾਂ ਦੀ ਤੁਸੀਂ ਧਿਆਨ ਰੱਖੋ, ਪਲੇਟਾਂ ਵਿੰਗੀਆਂ ਨਾ ਲਾਓ, ਠੀਕ ਹੈ ਜੀ।
ਹੁਣ ਤਾਂ ਮੇਰੇ ਖਿਆਲ ਨਾਲ।
ਇੱਕ ਵੀਹ ਵੀਹ ਫੁੱਟ ਬਾਈ ਬਣਾਉਣ ਲੱਗ ਪਏ, ਉਹਦੇ ਨਾਲ ਨਾ ਜਦੋਂ ਕੰਨੀ ਨਾਲ ਆਪਾਂ, ਤੁਸੀਂ ਵੈਲਡ ਦਾ ਵੀ ਜਾਣਦੇ ਹੀ ਹੋ ਸਾਰਾ, ਹੈ ਨਾ ਜੀ, ਜਦੋਂ ਆਪਾਂ ਪਲੇਟ ਦੇ ਨਾਲ ਪੱਤੀ ਰੱਖ ਕੇ ਵੈਲਡ ਕਰ ਦਿੰਦੇ ਆ ਤੇ ਉਹ ਜਿਹੜੀ ਪਲੇਟ ਨੂੰ ਖਿੱਚ ਲੈਂਦੀ ਆ ਪੱਤੀ। ਆ ਹੁਣੇ ਇੱਕ ਕੇਸ ਹੋਇਆ, ਉਹ ਲੈ ਗਿਆ ਬਾਈ ਇੱਥੋਂ ਆਪਣੇ ਕੋਲ ਚੱਕ ਕੇ, ਆਪਾਂ ਤੁਹਾਨੂੰ ਦਿਖਾ ਦੇ ਉਹ ਜੀ, ਉਹ ਨਾ ਪਲੇਟ ਐ ਖਿੱਚ ਲੈਂਦੀ ਇੱਕ ਪਾਸੇ ਨੂੰ, ਪਲੇਟ ਦਾ ਮੂੰਹ ਅੱਡਿਆ ਰਹਿ ਗਿਆ ਜੀ ਮੋਟਰ ਦੇ ਬਿਲਕੁਲ ਨਾਲੋਂ।
ਹੂੰ।
ਇੱਥੋਂ ਦੀ ਪ੍ਰੈਸ਼ਰ ਕ੍ਰੀਏਟ ਹੋਇਆ ਜੀ, ਇੰਨਾ ਪ੍ਰੈਸ਼ਰ ਕ੍ਰੀਏਟ ਹੋਇਆ ਜੀ ਉਹਨੇ ਮਤਲਬ ਕਿ ਪੈਪ ਵੱਢ ਲਿਆ।
ਪੈਪ ਦੀ ਕਟਿੰਗ ਕਰ ਦਿੰਦਾ। ਫਾਈਬਰ ਬੋਰ ਤਾਂ ਬਹੁਤ ਛੇਤੀ ਖਰਾਬ ਹੁੰਦਾ ਜੀ। ਫਾਈਬਰ ਬੋਰ ਦੇ ਵਿੱਚ ਤਾਂ ਲੋਹੇ ਦੀ ਡਿਲੀਵਰੀ ਨਾ ਪਾਓ ਚਾਰ ਇੰਚੀ। ਮੈਂ ਸੁਝਾਅ ਦਊਂਗਾ ਕਿ ਚਾਰ ਇੰਚੀ ਨਾ ਪਾਓ ਫਾਈਬਰ 'ਚ। ਜੇ ਫਾਈਬਰ 'ਚ ਲੋਹੇ ਦੀ ਤੁਸੀਂ ਪਾਉਣੀ ਹੋਵੇ ਨਾ, ਤੁਹਾਡਾ ਮਨ ਆ, ਤੁਸੀਂ ਤਿੰਨ ਇੰਚ ਡਿਲੀਵਰੀ, ਪਰ ਚਾਰ ਇੰਚ ਡਿਲੀਵਰੀ ਵਿੰਗੀ ਹੁੰਦੀ ਹੈ ਜੀ।
ਠੀਕ ਆ।
ਉਹ ਨਾਲ ਲਾ ਕੇ ਨਾ ਜੋ ਮੋਟਰ ਚੱਲਦੀ ਆ, ਉਨੱਤੀ ਸੌ ਆਰ ਪੀ ਐਮ ਹੁੰਦਾ, ਉਹ ਵਾਈਬ੍ਰੇਟ ਕਰਦੀ ਹੈ ਜੀ, ਉਹ ਪਲੇਟ ਹੀ ਵੱਢ ਦਿੰਦੀ ਹੈ ਜੀ ਬੋਰ ਨੂੰ। ਅਸੀਂ ਬਹੁਤ ਸਾਰੇ ਬੋਰ ਜਿਹੜੇ ਦੇਖਦੇ ਹਾਂ, ਸਕੈਨ ਕਰਦੇ, ਜਦੋਂ ਇਹ ਦੇਖਦੇ ਹਾਂ ਕਿ ਪਲੇਟ ਨੇ ਥਾਂ ਥਾਂ ਤੋਂ ਬੋਰ ਵੱਢਿਆ ਹੁੰਦਾ ਜੀ, ਤੇ ਪਲੇਟ ਦੇ ਵਿੱਚੋਂ ਜੈਨ ਨਿਕਲਣ ਦੇ ਨਾਲ ਉਹ ਜਦੋਂ ਫਿਰ ਰਿਪੀਟ ਵੱਜਦਾ ਜੀ ਪਾਣੀ, ਇੱਥੋਂ ਪ੍ਰੈਸ਼ਰ ਬਾਹਰ ਜਾਊਗਾ, ਬਾਹਰੋਂ ਰੇਤਾ ਖੋਰ ਕੇ ਅੰਦਰ ਲਿਆਊਗਾ, ਉਹ ਰੇਤਾ ਫਿਰ ਪੰਪ ਦੇ ਵਿੱਚ ਜਾਊਗੀ, ਉਹ ਫਿਰ ਇੱਥੋਂ ਦੀ ਵਿੱਚ ਵੱਜੂਗੀ, ਉਹ ਯਾਨੀ ਕਿ ਉਹਨੇ ਉਹ ਥਾਂ ਨੂੰ ਖੁੱਲ੍ਹਾ ਕਰੀ ਜਾਣਾ ਤੇ ਅੰਦਰੋਂ ਖਾਰ ਪਾਈ ਜਾਣੀ ਤੇ ਕੁਛ ਰੇਤਾ ਬਾਹਰ ਜਾਈ ਜਾਣੀ, ਉਹ ਖੁੱਲ੍ਹਾ ਹੋ ਜਾਂਦਾ ਬੋਰ ਦੇ ਨਾਲੋਂ ਬੋਰ ਖਰਾਬ ਹੋ ਜਾਂਦਾ। ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ।
ਗੱਲਾਂ ਛੋਟੀਆਂ, ਨੁਕਸਾਨ ਲੱਖਾਂ ਹਜ਼ਾਰਾਂ ਦਾ, ਲੱਖਾਂ ਦਾ, ਲੱਖਾਂ ਦਾ, ਹਜ਼ਾਰਾਂ ਨਹੀਂ, ਲੱਖਾਂ ਦਾ, ਲੱਖਾਂ ਦਾ।
ਹਾਂਜੀ, ਗੱਲਾਂ ਛੋਟੀਆਂ, ਨੁਕਸਾਨ ਵੱਡਾ, ਲੱਖਾਂ ਦਾ, ਲੱਖਾਂ ਦਾ, ਲੱਖਾਂ ਦਾ, ਹਜ਼ਾਰਾਂ ਦੇ ਲੱਖਾਂ ਦਾ ਨੁਕਸਾਨ ਆ ਜੀ, ਲੱਖਾਂ ਵਾਲਾ ਕੰਮ ਆ ਜੀ ਹੁਣ ਇਹ।
ਸਹੀ ਸਹੀ ਗੱਲ ਹੈ।
ਹਾਂਜੀ।
ਠੀਕ ਆ, ਬਹੁਤ ਵਧੀਆ।